ਆਹ ਨਜ਼ਾਰਾ ਆ ਗਿਆ, ਉਹੀ ਫਿਰਦੇ ਦੀ ਨੇਰੇ ਚ ਗੋਡੇ ਘੜੀਸ ਦੇ। ਇੱਧਰ ਕਿੱਧਰ ਜਾਂਦੀ ਆ ਕੋੜ ਨੇ, ਸਿੱਧੀ ਚੱਲ ਘਰ ਨੂੰ। ਹੋਰੇ ਪਾਸੇ ਜਾਈ ਜਾਂਦੀ ਐ। ਉਹ ਦੇਖ ਭਾਈ, ਉਹ ਜਵਾਖੋ ਕਿੱਧਰ ਫਿਰਦੇ ਰਾਹ ਚ ਹੈ?
ਦੇਖ, ਅੰਨਾ ਹੋਇਆ ਫਿਰਦਾਗਾ।
ਸਾਈਡ ਤੇ ਤੁਰ ਲੋਗਾ ਭਾਈ।
ਲੰਗੜਾ ਤਾਂ ਤੂੰ ਹੈਗਾ।
ਉਹ
ਇੱਕੋ ਲੱਤ ਤੜਾਈ ਫਿਰਦਾ, ਦੂਜੀ ਵੀ ਤੜਵਾਵੇਂਗਾ ਹੁਣ।
ਮੈਂ ਕਿਹਾ ਤੜਾਉਂ ਭਾਈ, ਜਾਣ ਜਾਣ ਵਿਚਾਲੇ ਤੁਰਦੇ ਹੋ ਵੀ ਸਕੂਟਰੀ ਲੈ ਲਈ ਇਹਨੇ।
ਛੜਾ ਮਲੰਗ, ਜਮੀ ਨੀ ਸ਼ਰਮ ਆਉਂਦੀ ਹੈਗੀ, ਚਲਾਉਣਾ ਤਾਂ ਸਿੱਖ ਲੈ ਪਹਿਲਾਂ।
ਚਲਾਉਣੀ ਤਾਂ ਆਉਂਦੀ ਆ ਭਾਈ, ਸਿੱਧੀ ਤਾਂ ਆਉਂਦੀ ਆ ਤੁਰੀ ਹੈ।
ਲਈ ਫਿਰਦਾ ਇਹਨੂੰ ਬੁੜਾ ਹੋ ਕੇ ਹੁਣ ਤੂੰ ਰਾਹ ਚਲਾਉਣ ਲੱਗਿਆਂਗਾ।
ਉਲਟਾ ਮੇਰਾ ਖੋਟ ਆ, ਚੱਲ ਵਿਚਾਲੇ ਜਾਂਦੀ ਆ ਭਾਈ ਤੁਰੀ।
ਪਹਿਲਾਂ ਸਿੱਖ ਇਹਨੂੰ ਚਲਾਉਣੀ, ਫੇਰ ਜ- ਜ- ਉਹ ਚਲਾਈ।
ਆਹੋ।
ਮੈਂ ਦੇਖਿਆ ਨਹੀਂ ਤੁਹਾਡੇ ਘਰੇ ਲਾਂਭਾ।
ਮੈਂ ਪੰਚਾਇਤ ਕਰੂੰ ਇਕੱਠੀ ਭਾਈ, ਪੰਚਾਇਤ ਕਰੂੰ ਮੈਂ ਇਕੱਠੀ।
ਕਿੱਥੇ ਫੜਾਈ ਐ ਇਹਨੂੰ ਚੋਰੇ ਨੂੰ ਸਕੂਟੀ?
ਲੈ ਰਾਣੀ ਆਉਂਦੀ ਆ, ਅੱਜ ਕਿਵੇਂ ਜੀ ਕਰਿਆ ਸਾਡੇ ਘਰ ਆਉਣ ਨੂੰ? ਤੂੰ ਤਾਂ ਆਉਂਦੀ ਓ ਨਹੀਂ।
ਹੋਰ ਭੈਣੇ, ਉਹ ਤੁਹਾਡਾ ਚੌਰਾ ਛੜਾ ਮਲੰਗਾ ਸਕੂਟਰੀ ਚ ਕਰ ਰੱਖੀ ਆ, ਉਹਨੂੰ ਚਲਾਉਣੀ ਉਹਨੂੰ ਆਉਂਦੀ ਨਹੀਂ ਹੈਗੀ।
ਨਾ ਕੀ ਗੱਲ?
ਮੇਰੀਆਂ ਲੱਤਾਂ ਤੋੜ ਦੇਣੀਆਂ ਤੀਆਂ ਉਹਨੇ ਅੱਜ।
ਨੀ ਮੈਂ ਮਰ ਜਾ, ਲੈ ਕੇ ਲੰਘ ਵੀ ਗਿਆ।
ਉਹਨੂੰ ਸਮਝਾ ਲਓ ਮਾੜਾ ਮੋਟਾ, ਘਰੇ ਬਿਠਾ ਲਓ, ਖੁੱਲਾ ਛੱਡ ਰੱਖਿਆਗਾ ਉਹ।
ਹਾਏ ਨੀ ਭੈਣੇ, ਮੈਨੂੰ ਤਾਂ ਪਤਾ ਹੀ ਨਹੀਂ ਕਦ ਲੈ ਕੇ ਲੰਘ ਗਿਆ ਉਹ। ਉਹਨੇ ਤਾਂ ਕੱਲ ਮੇਰੇ ਮੁੰਡੇ ਦੀਆਂ ਵੀ ਲੱਤਾਂ ਤੋੜ ਦੇਣੀਆਂ ਤੀ ਜਦ ਲੈ ਕੇ ਆਇਆ।
ਤੇ ਲੈ ਕੇ ਕਿਉਂ ਦਿੱਤੀ ਤੀ ਜਦੋਂ ਉਹਨੂੰ ਆਉਂਦੀ ਨਹੀਂ ਤੀ ਚਲਾਉਣੀ?
ਹੁਣ ਭੈਣੇ ਤੈਨੂੰ ਕੀ ਦੱਸਾਂ, ਸੀ ਕਾਹਨੂੰ ਲੈ ਕੇ ਦਿੱਤੀ ਆ, ਆਪੇ ਮਰ ਗਿਆ ਆੜਦੀ ਤੋਂ ਪੈਸੇ ਲੈ ਕੇ ਆਪੇ ਲਿਆਇਆ, ਅਸਾਂ ਬਥੇਰਾ ਟਾਲਦੇ ਰਹੇ।
ਮਾੜੀ ਮੋਟੀ ਗੌਰ ਰੱਖਿਆ ਕਰੋ ਉਹਦੀ।
ਚਾਚੀ ਕੀ ਗੱਲ ਹੋ ਗਈ?
ਦੇਖ ਲੈ ਪੁੱਤ, ਲਾਂਬੇ ਲਿਆਉਣ ਲੱਗ ਗਿਆ, ਕਹਿੰਦੀ ਮੇਰੇ ਵਿੱਚ ਮਾਰਨੀ ਤੀ।
ਬਈ ਵਿੱਚ ਮਾਰੀ ਰਸਤੇ 'ਚ ਆਉਂਦੀ ਤੀ, ਤੁਰੀ ਆਉਂਦੀ ਤੀ ਕੀ ਚਲਾਉਣੀ ਤਾਂ ਉਹਨੂੰ ਆਉਂਦੀ ਨਹੀਂ ਹੈਗੀ।
ਮੈਂ
ਇੱਕ ਲੱਤ ਟੁੱਟੀ ਹੋਈ ਹੈ, ਦੂਜੀ ਵੀ ਤੜਵਾਊਗਾ ਹੁਣ ਉਹ।
ਮੈਂ ਤਾਂ ਚਾਚੀ ਪਹਿਲਾਂ ਹੀ ਕਿਹਾ ਸੀ ਇਹਨਾਂ ਨੂੰ ਵੀ ਆਉਂਦੀ ਤਾਂ ਹੈ ਨਹੀਂ, ਸਿਆਪਾ ਨਵਾਂ ਹੋਰ ਬੰਝ ਕੱਢ ਲਿਆ ਕੰਜਰ ਨੇ। ਆ ਹੁਣ
ਮੇਰੀਆਂ ਲੱਤਾਂ ਤੋੜ ਦੇਣੀਆਂ ਤੀਆਂ ਗੀਆਂ, ਮੈਂ ਤਾਂ ਪੰਚਾਇਤ ਮੈਂਬਰ ਇਕੱਠੇ ਕਰੂੰਗੀ ਹੁਣ, ਜਾਂ ਮੈਨੂੰ ਪੈਸੇ ਦਿਓ।
ਕੋਈ ਨਾ ਚਾਚੀ, ਪੈਸੇ ਟੱਕੀ ਦੇ ਦਾਂਗੇ ਅਸੀਂ, ਤੁਸੀਂ ਇਕੱਠ ਨਾ ਕਰਿਓ, ਐਵੇਂ ਸਾਡੀ ਬਦਨਾਮੀ ਹੋਊਗੀ। ਹੁਣ ਉਹ ਤਾਂ ਮੇਰਾ ਤਾਇਆ ਜਿਹੋ ਜਿਹਾ ਕੰਜਰ ਹੈਗਾ, ਤੁਸੀਂ ਤਾਂ ਨਾ ਘੱਟੋ ਘੱਟ ਆਹ ਕੰਮ ਕਰਿਓ।
ਭੈਣੇ ਉਹੀ ਮਿੰਨਤ ਵਾਲੀ ਉਹ ਗੱਲ ਆ, ਕਾਹਨੂੰ ਹੁਣ ਤੂੰ ਵਾਧਾ ਨਾ ਵਧਾਈ, ਉਹ ਤਾਂ ਜਿਹੋ ਜਿਹਾ ਕੰਜਰ ਹੈਗਾ ਹੈਗਾ, ਹੁਣ ਮੈਂ- ਕੋਈ ਗੱਲ ਨਹੀਂ, ਸਾਨੂੰ ਤਾਂ ਕਰਨਾ ਹੀ ਪੈਣਾ। ਕੋਈ ਗੱਲ ਨਹੀਂ, ਜਿਹੜੇ ਪੈਸੇ ਲੱਗਣਗੇ ਅਸੀਂ ਲਾ ਦਾਂਗੇ ਤੇਰੇ ਇਲਾਜ ਤੇ, ਮੇਰਾ ਮੁੰਡਾ ਲੈ ਜਾਊਗਾ ਤੈਨੂੰ ਜਿੱਥੇ ਦਿਖਾਉਣਾ ਦਿਖਾ ਦੀ।
ਦੇਖ ਲਾ ਮੈਂ ਤੜਕੇ ਦਾ ਨਿਕਲਿਆ ਹੋਇਆ ਤਾਇਆ ਹਜੇ ਤੱਕ ਘਰੇ ਨਹੀਂ ਵੜਿਆ ਹੈਗਾ, ਉਹਦੇ ਨਾਲੋਂ ਪਹਿਲਾਂ ਲਾਂਭਾ ਆ ਗਿਆ ਘਰੇ, ਹਜੇ ਤਾਂ ਹੋਰ ਪਤਾ ਨੀ ਕਿੰਨੇ ਕੁ ਲਾਂਭੇ ਆਉਣਗੇ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦ ਲੈ ਕੇ ਲੰਘ ਗਿਆ।
ਹੋਰ ਕਿਸੇ ਦੇ ਵਿੱਚ ਮਾਰੂਗਾ, ਮੈਂ ਆਪਦੀਆਂ ਵੀ ਲੱਤਾਂ ਤੜਵਾਊ ਦੋਏ।
ਉਹੀ ਤਾਂ ਗੱਲ ਆ ਚਾਚੀ, ਹੁਣ ਕਰੀਏ ਕੀ ਅਸੀਂ?
ਮੈਂ ਤਾਂ ਕਹਿੰਦੀ ਹਾਂ ਵਧੀਆ ਟੁੱਟ ਜਾਣ, ਬੈਠ ਤਾਂ ਜਾਊਗਾ। ਅਸੀਂ ਤਾਂ ਭੈਣੇ ਤਪਾਏ ਪਏ ਆ, ਉਹਦੀ ਚਾਰ ਕਿੱਲੇ ਜ਼ਮੀਨ ਤਾਂ ਕੀ ਵਾਹੁੰਦੇ ਆ, ਸਾਡਾ ਤਾਂ ਕਹਿੰਦਾ ਨਾ ਸਾਰਾ ਦਿਨ ਦਾ ਲਹੂ ਪੀ ਰੱਖਦਾ ਇਹ, ਕਦੇ ਕੱਪੜਿਆਂ ਪਿੱਛੇ ਲੜਦਾ, ਕਦੇ ਰੋਟੀ ਪਿੱਛੇ ਲੜਦਾ।
ਸਿਆਪਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਚਾਹੁੰਦਾ ਕੀ ਆ। ਹੁਣ ਦੇਖੀ ਉਹ ਜਿਹੜੇ ਚਾਰ ਕਿੱਲੇ ਨੇ ਬਕਾ ਕੇ ਦਵਾਊਗਾ ਕਿਸੇ ਨੂੰ, ਜੇ ਕਿਸੇ ਦੇ ਵਿੱਚ ਮਾਰ ਕੇ ਮਾਰਤਾ।
ਕਿੱਥੋਂ ਲੈ ਕੇ ਦਿੱਤੀ ਆ ਉਹਨੂੰ ਉਹ?
ਚਾਚੀ ਅਸੀਂ ਕਾਹਨੂੰ ਲੈ ਕੇ ਦਿੱਤੀ ਆ, ਅਸੀਂ ਤਾਂ ਕੋਰਾ ਜਵਾਬ ਦਿੱਤਾ ਸੀਗਾ। ਉਹ ਤਾਂ ਆੜਤੀ ਕੋਲ ਵਗ ਗਿਆ, ਉਹ ਤੋਂ ਚਾਲੀ ਪੰਜਾਹ ਹਜ਼ਾਰ ਰੁਪਏ ਲਿਆ ਕੇ ਨਾ ਉਹ ਲੈ ਕੇ ਆਇਆ ਸਕੂਟਰੀ।
ਜਿਵੇਂ ਮਰਜ਼ੀ ਕਰੋ ਬਈ, ਉਹਨੇ ਤਾਂ ਮੇਰੀਆਂ ਲੱਤਾਂ ਤੋੜ ਕੇ ਬਿਠਾ ਦਿੱਤੀ ਮੈਨੂੰ ਤਾਂ ਮੰਜੇ ਤੇ, ਜਾ ਜਾਂਦੀ ਕਰਤੀ ਤੀ ਮੇਰੀ ਤਾਂ ਉਹਨੇ, ਘਰ ਬਰਬਾਦ ਹੋਣ ਵਾਲੀ ਗੱਲ ਕਰਤੀ ਤੀਗੀ ਅੱਜ ਤਾਂ ਉਹਨੇ।
ਕੋਈ ਗੱਲ ਨਹੀਂ ਚਾਚੀ, ਐਤਕੀ ਮਾਫ ਕਰ ਦੇ, ਜੇ ਅੱਗੇ ਤੋਂ ਤੈਨੂੰ ਤਾਏ ਨੇ ਇਹ ਹਰਕਤ ਕਰੀ ਨਾ, ਬੇਸ਼ੱਕ ਗਿੱਚੀ ਤੋਂ ਫੜਦੀ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਹੈਗੇ, ਕਿ ਨਹੀਂ ਮਾਂ?
ਹੋਰ ਭੈਣ, ਇਹ ਮੁੰਡਾ ਵੀ ਠੀਕ ਹੈ ਕਹਿੰਦਾ, ਅਸੀਂ ਤਾਂ ਆਪ ਤਪਾਏ ਪਏ ਆ। ਕਿਹਦਾ ਜੀ ਕਰਦਾ ਵੀ ਕੋਈ ਲਾਂਬੇ ਲੈ ਲੈ ਕੇ ਆਈ ਜਾਵੇ। ਆ ਗਿਆ ਚੌੜਾ।
ਹਾਂ, ਸਿਆਪਾ ਖਾਨਾ।
ਐਤਕੀ ਤਾਂ ਬਖਸ਼ ਦਿੰਨੀ ਆ, ਗਾਹਾਂ ਤੋਂ ਨਹੀਂ ਮੈਂ ਉਹਨੂੰ ਬਖਸ਼ਦੀ ਹੈਗੀ।
ਕੋਈ ਗੱਲ ਨਹੀਂ ਚਾਚੀ, ਅਸੀਂ ਤੇਰੇ
ਮੈਂ ਤਾਂ ਕਹਿੰਦੀ ਹਾਂ ਬੇਸ਼ੱਕ ਸਿਰ ਪਾੜ ਦੀ ਕੰਜਰ ਦਾ।
ਉਹਨੂੰ ਸਮਝਾ ਕੇ ਰੱਖੋ ਮਾੜਾ ਮੋਟਾ।
ਕਿੰਨੇ ਦਾ ਲਾਰਮ ਮਾਰੇ ਦੀ ਭਾਈ?
ਆ ਆ ਗਿਆ।
ਹੁਣ ਲਾਰਮ ਮਾਰੇ ਤੇ ਸ਼ਰਮ ਤਾਂ ਨਹੀਂ ਆਉਂਦੀ? ਲੋਕਾਂ ਤੋਂ ਲਾਂਬੇ ਦਵਾਉਂਦਾ ਫਿਰਦਾ ਹੈ। ਜੇ ਨਹੀਂ ਚਲਾਉਂਦੀ ਅੱਗ ਲਾ ਦੇ ਇਹਨੂੰ, ਖੜਾ ਦੇ ਅੰਦਰ।
ਚਲਾਉਣੀ ਕਿਉਂ ਨਹੀਂ ਆਉਂਦੀ? ਮੈਂ ਤਾਂ ਸਿਰੇ ਦਾ ਡਰਾਈਵਰ ਆ।
ਤਾਇਆ ਡਰਾਈਵਰ ਕੀ ਮਕਲਾਵੇ ਦਾ ਤੂੰ ਚਾਚੀ ਦੇ ਵਿਚਾਰੇ ਦੀਆਂ ਲੱਤਾਂ ਤੋੜਤੇ ਸੀ, ਤੈਂ ਲਾਂਬਾ ਲੈ ਕੇ ਆਈ ਐ।
ਚਾਚੀ ਤੇਰੀ ਵਿਚਾਲੇ ਜਾਂਦੀ ਤੀ ਤੁਰੀ।
ਤੈਨੂੰ ਚਲਾਉਣੀ ਆਉਂਦੀ ਐ ਸਕੂਟਰੀ? ਪਹਿਲਾਂ ਮੈਨੂੰ ਐਂ ਦੱਸ।
ਵੀ ਗੱਲ ਸੁਣ ਲੈ ਓਏ।
ਤੈਨੂੰ ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀਗਾ ਵੀ ਪਹਿਲਾਂ ਮੈਂ ਤੈਨੂੰ ਸਿਖਾ ਦੂੰਗਾ, ਜਦੋਂ ਤੂੰ ਸਿੱਖ ਗਿਆ ਨਾ ਫਿਰ ਜਿੱਥੇ ਮਰਜ਼ੀ ਲਈ ਫਿਰੀ।
ਹਾਂ,
ਹੁਣ ਤੂੰ ਖੇਤਾਂ ਜੱਬੀ ਫਿਰਦਾ ਹੀ ਰੋਡ ਤੇ ਚਾੜ ਲੈਣਾ, ਜੇ ਕੋਈ ਜਾ ਜਾਂਦੀ ਹੋਗੀ ਕੌਣ ਜ਼ਿੰਮੇਵਾਰ ਆ ਉਹ ਚੀਜ਼ ਦਾ, ਐਂ ਦੱਸ ਮੈਨੂੰ।
ਜਾ ਜਾਂਦੀ ਐ ਕਿਵੇਂ ਹੋ ਜੂ ਓਏ? ਐ ਕੋਈ ਮਰਦਾ ਮਰੀ ਜਾਵੇ, ਫਿਰ ਮੇਰੇ ਤੇ ਨਹੀਂ ਗੱਲ ਆਉਂਦੀ। ਹੈ ਵੀ ਲਾਇਸੈਂਸ ਹੈ ਮੇਰੇ ਕੋਲੇ।
ਆਹੋ ਹੈਗਾ ਤੇਰੇ ਬੇ ਹੈਵੀ ਲਾਇਸੈਂਸ ਨਾਲੇ ਹੋਰ ਮਰੀ ਜਾਣਾ ਭਕਾਈ।
ਨਾ ਮੇਰੀ ਗੱਲ ਸੁਣ, ਹੈਵੀ ਲਾਇਸੈਂਸ ਨੂੰ ਕੀ ਕਰੇਗਾ ਜੇ ਅਗਲੀ ਦੀਆਂ ਲੱਤਾਂ ਟੁੱਟ ਜਾਂਦੀਆਂ? ਅਗਲੇ ਦੇ ਤਾਂ ਨਿਆਣੇ ਰੁਲ ਗਏ ਤੀ, ਕੌਣ ਰੋਟੀ ਦੇ ਦਿੰਦਾ?
ਫਿਰ ਅਗਲੀ ਦਾ ਖੋਟ ਹੈ, ਆਪਣਾ ਕੀ ਹੈ? ਚਾਹੇ ਕੁਛ ਰੋਲੇ ਪਈ, ਆਪਾਂ ਨੂੰ ਕੀ ਹੈ? ਐ ਕਰ ਓਏ ਬਾਵੇ, ਕੀਮਰੇ ਚੈੱਕ ਕਰਾ ਲੈ ਭਈ, ਇਹਨਾਂ ਦੇ ਹਰਨੇਕ ਕੇ ਬਾਹਰ ਚ ਲੱਗੇ ਪਏ ਨੇ। ਚੱਲ
ਅਸੀਂ ਦੱਸ ਕੈਮਰੇ ਦੇਖ ਕੇ ਕੀ ਲੈਣਾ? ਉਹ ਪਾਗਲ ਥੋੜੀ ਆ ਜਿਹੜੀ ਲਾਂਬਾ।
ਦੇ- ਦੇਖ ਦੇਖ
ਦੇਖ ਲਾ, ਆਹ ਦੇਖ ਲਾ।
ਤਾਇਆ, ਉਹ ਤਾਇਆ ਆਹ ਕੀ ਗੱਲ ਲੈ
ਦੁਬਾਰੇ ਫਿਰਦਾ ਮਾਰਨ ਨੂੰ।
ਜੇ ਇਹਨੂੰ ਨਹੀਂ ਆਉਂਦੀ, ਲੈ।
ਲੈ
ਕੰਨ ਜੇ ਮਰੋੜੀ ਜਾਂਦਾ ਹੈ ਖੜਿਆ।
ਮੈਂ ਤਾਂ ਚੁੱਪ ਕਰਿਆ ਖੜਾ, ਮੈਂ ਕਿਹੜੇ ਵੇਲੇ ਕੰਨ ਨੋਟ ਤੇ ਲੈ ਖਾਓ ਖਾ ਮਾਂ ਦੇਖ ਲੈ।
ਇਹ ਤਾਂ ਮੁੰਡਾ ਸਾਈਡ ਤੇ ਖੜਾ, ਪਹਿਲਾਂ ਤਾਂ ਚਾਬੀ ਫੂਕ ਕੱਢ,
ਦੇਖ ਦੇਖ ਦੇਖ,
ਉਹ
ਮਾਰੂ ਇਹ ਕਿਸੇ ਨੂੰ।
ਕਿੱਥੇ ਫੜਾਈ ਐ ਇਹਨੂੰ?
ਮੈਨੂੰ ਫੜਾ ਤਾਇਆ। ਜਦੋਂ ਤੈਨੂੰ ਸਕੂਟਰੀ ਚਲਾਉਣੀ ਨਹੀਂ ਆਉਂਦੀ, ਪੰਗੇ ਕਾਹਤੋਂ ਲੈਣਾ? ਨਾਲ ਤੈਨੂੰ ਚੰਗਾ ਭਲਾ ਕਿਹਾ ਸੀ, ਜਦੋਂ ਭਾਈ ਮੈਂ ਤੈਨੂੰ ਚਲਾਉਣੀ ਸਿਖਾ ਦੂੰਗਾ ਉਦੋਂ ਲੈ ਜਾ ਕਰੀ। ਆ ਮੰਡੀ 'ਚ ਸਿਖਾ ਲਿਆ ਕਰ ਤੈਨੂੰ ਮੈਂ ਸਕੂਟਰੀ।
ਨਾਲੇ ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਸਕੂਟਰੀ ਬਾਹਰ ਲੈ ਕੇ ਗਏ, ਲੋਕ ਤੇਰੀਆਂ ਲੱਤਾਂ ਤੋੜ ਕੇ ਤੈਨੂੰ ਘਰੇ ਛੱਡਣਗੇ,
ਤੂੰ
ਓਏ
ਜਿਹੜੇ ਕੰਮ ਤੂੰ ਕਰਦਾ।
ਖੋਟ ਮੈਂ ਆਦੇ ਲਾ, ਹੁਣ ਵੀ ਹੱਥ ਪਾਈ ਖੜਿਆ।
ਲੈ ਪਾਈ ਖੜ,
ਹੁਣ ਤਾਂ ਚਾਬੀ ਕੱਢ ਲਈ ਮੈਂ ਤਾਇਆ, ਥੱਲੇ ਉਤਰ ਮਾੜਾ ਜਾ। ਉਹੀ ਮਰੀ ਲਾਉਣਾ ਇਹਨੂੰ ਗੱਲ ਨਹੀਂ ਬਾਤ ਨਹੀਂ ਹੈਗੀ।
ਲਾ ਦੇ ਇਹਨੂੰ ਅੰਦਰ, ਲਾ ਦੇ, ਫੂਕ ਦੇ। ਕਿੱਥੇ ਨੇ ਦੁਖੀ ਕਰ ਲਿਆ ਸਾਡਾ, ਸਾਨੂੰ ਤਾਂ ਤਪਾ ਲਿਆ, ਸਾਡਾ ਰੋਟੀ ਵੀ ਮੂੰਹ ਚੋਂ ਕੱਢੇਗਾ ਹੁਣ ਤੂੰ।
ਆਹੋ
ਹਜੇ ਦੋ ਦਿਨ ਹੋਏ ਨਹੀਂ ਸਕੂਟਰੀ ਲਿਆਂਦੇ ਨੂੰ, ਲਾਂਬੇ ਤੇ ਲਾਂਬਾ ਹੋਣ ਲੱਗ ਗਿਆ ਤੇਰਾ।
ਅਰੇ ਕਹਿੰਦਾ ਮੇਰੀ ਇੱਜ਼ਤ ਨਹੀਂ ਕਰਦੇ।
ਲਾਂਬੇ ਤੇ ਮੇਰਾ ਕੀ ਖੋਟ ਹੈ ਯਾਰ? ਆਪਦਾ ਚੈੱਕ ਕਰ ਲਓ ਭਈ ਜਾ ਕੇ ਕੈਮਰੇ।
ਚੱਕਣ ਨਾ ਦੋ ਭਈ ਹੁਣ ਇਹਨੂੰ, ਇਹ ਤਾਂ ਕਿਸੇ ਦੀਆਂ ਹੋਰ ਲੱਤਾਂ ਤੋੜੂਗਾ।
ਨਾ ਨਾ ਚਾਚੀ, ਚਾਚੀ ਅਸੀਂ ਜਮਾ ਚੱਕਣ ਦੀ, ਤੂੰ ਬਸ ਕੇਰਾ ਹੱਥ ਬੰਨ ਕੇ ਬੇਨਤੀ ਹੈ ਸਾਡੀ, ਕੇਰਾ ਬਖਸ਼ ਦੇ ਭਾਈ। ਮੁੜ ਕੇ ਚਾਹੇ ਤੇ ਪੰਚਾਇਤ ਇਕੱਠੀ ਕਰੀ, ਚਾਹੇ ਨੂੰ ਥਾਣੇ ਦੇ ਦੇ।
ਚੱਲ ਬਈ ਇਸ ਵਾਰ ਤਾਂ ਮੈਂ ਕਰਤਾ, ਗਾਹਾਂ ਤੋਂ ਨਹੀਂ ਮੈਂ ਇਹੋ ਕਰਦੀ ਹੈਗੀ।
ਬਸ ਕੋਈ ਨਾ ਚਾਚੀ,
ਇਹਨੂੰ ਸਮਝਾ ਕੇ ਰੱਖੋ ਮਾੜਾ ਮੋਟਾ, ਇਹਨੂੰ ਅੰਦਰ ਬਿਠਾ ਲਓ ਕਿਤੇ।
ਭਾਈ ਤੁਸੀਂ ਵਿਚਾਲੇ ਤੁਰੇ ਜਾਂਦੇ ਸੀ, ਮੇਰਾ ਕੋਈ ਖੋਟ ਨਹੀਂ ਹੈਗਾ।
ਬਸ ਕਰ ਹੁਣ, ਹਟਦਾ ਹੀ ਨਹੀਂ, ਚੁੱਪ ਕਰ ਜਾ, ਗਲਤੀ ਵੀ ਮੰਨ ਲੈ।
ਮਨ ਵੀ ਲਿਆ ਕਰ ਜਾ ਤਾਇਆ, ਆਪਦੇ ਕਮਰੇ 'ਚ ਵਗ ਜਾ, ਵਗ ਜਾ ਆਪਦੇ ਕਮਰੇ 'ਚ।
ਮਸਾਂ ਦਾ ਆਰਾਮਦਾਰੀ ਹੋਈ ਸੀ।
ਕਿੱਥੇ ਨੇ ਦੁਖੀ ਕਰ ਲਿਆ,
ਚੱਲ
ਕੋਈ
ਕਿੱਥੇ ਫੱਕ
ਚੰਗਾ ਭੈਣੇ,
ਸੀ ਰਾਮਦਾਰੀ ਇੱਧਰ ਕੋਈ।
ਮੈਂ।
ਗਾਹਾਂ ਤੋਂ ਇਹਨੂੰ ਮ- ਮ- ਉਹ ਸਮਝਾ ਕੇ ਰੱਖੋ ਮਾੜਾ ਮੋਟਾ।
ਕੋਈ ਗੱਲ ਨਹੀਂ ਭੈਣ, ਮੇਰੀ ਗੱਲ ਸੁਣ ਲੈ, ਤੇਰੇ ਸਾਹਮਣੇ ਹੀ ਆ, ਦੇਖ ਲੈ।
ਹੁਣ
ਹੁਣ ਕੀ ਕਰੀਏ, ਨਿਆਣੇ ਨੂੰ ਵੀ ਐਂ ਬੋਲਦਾ ਏ, ਪਤਾ ਨਹੀਂ ਕਿੱਥੋਂ ਇਹਨੇ ਸਲਾਹ ਦੇਤੀ ਕਿਸੇ ਨੇ ਵੀ ਸਕੂਟਰੀ ਲੈ ਲਾ, ਕਿਤੇ ਨਹੀਂ।
ਹੋ ਛੜੇ ਨੂੰ ਸਕੂਟਰੀ ਲੈ ਕੇ ਦੇਤੀ ਤੁਸੀਂ ਨੇ ਇਹਨੂੰ।
ਚੱਲ ਕੋਈ ਨਾ, ਗੁੱਸਾ ਨਾ ਕਰ।
ਚਲਾਉਣੀ ਨਹੀਂ ਆਉਂਦਾ ਤਾਂ ਇਹਨੂੰ, ਸਾਈਕਲ ਚਲਾਉਣਾ ਨਹੀਂ, ਸਕੂਟਰੀ ਫੜਾਤੀ ਇਹਦੇ ਹੱਥ।
ਚੱਲ ਕੋਈ ਗੱਲ ਨਹੀਂ ਭੈਣ, ਗੁੱਸਾ ਨਾ ਕਰੀ। ਕੀ ਕਰੀਏ ਹੁਣ?
ਚੱਲ ਚੰਗਾ ਭੈਣੇ, ਠੀਕ ਆ।
ਠੀਕ ਹੈ, ਠੀਕ ਹੈ।
ਲੈ ਦੱਸ, ਪਾਤਾ ਦੀ ਸਿਆਪਾ ਗਲ। ਹੁਣ ਅਗਲਾ ਲੱਖ ਡੇਢ ਲੱਖ ਤੋਂ ਘੱਟ ਨਹੀਂ ਮੰਨਦਾ ਹੈਗਾ। ਇਹ ਤਾਂ ਵਿਚਾਰੀ ਹੈ ਹੀ ਸਾਊ ਤੀ ਜਿਹੜੀ ਇੰਨੀ ਬੋਲੀ ਨਹੀਂ ਹੈਗੀ। ਕਿੱਥੇ ਇਹਨੇ ਕੰਜਰ ਨੇ ਤਪਾਇਆ ਪਿਆ, ਫਿਰ ਇਹਦਾ ਬਾਪ ਵੀ ਕਹਿੰਦਾ ਬੋਲਦੀ ਐ ਇਹਨੂੰ।
ਹੁਣ ਬਹਿ ਗਿਆ ਅੰਦਰ ਜਾ ਕੇ ਸਿਆਪਾ ਖਾਨਾ।
ਆ ਦੇਖ ਲੈ ਪੁੱਤ, ਇਹ ਤਾਂ ਹੈ ਹੀ ਸਾਊ ਤੀ ਵਿਚਾਰੀ ਅਜੇ। ਜੇ ਇਹਦੀ ਜਗ੍ਹਾ ਕੋਈ ਹੋਰ ਹੁੰਦਾ, ਅਗਲਾ ਤਾਂ ਐਂ ਕਰ ਲੈਂਦਾ, ਪੰਚਾਇਤ ਕਰਕੇ ਹੀ ਆਪਣੇ ਘਰੇ ਖੜਦਾ ਆ ਕੇ ਵੀ ਦੋ ਡੇਢ ਲੱਖ ਰੁਪਈਆ ਸਾਨੂੰ।
ਉਹ ਤਾਂ ਉਹੀ ਆ ਮਾਂ, ਤੇਰੀ ਗਵਾਂਢ ਮੱਥੇ ਵਧੀਆ ਬਣੀ ਹੋਈ ਆ ਤਾਂ ਕਰਕੇ ਸਰ ਗਿਆ। ਜੇ ਉਹੀ ਗੱਲ ਆ ਵੀ ਨਾ ਬਣੀ ਹੋਵੇ, ਅਗਲੀ ਸਿੱਧੀ ਥਾਣੇ ਜਾਂਦੀ ਆ, ਨਹੀਂ ਕਰਦੀ ਪੰਚਾਇਤ ਇਕੱਠੀ, ਕਹੀ ਤਾਂ ਜਾਂਦੀ ਉਹ ਸੀਗੀ। ਨਾਲ ਤਾਂ ਪੱਚੀ ਤੀਹ ਹਜ਼ਾਰ ਰੁਪਈਆ ਭਰਾਉਂਦੇ ਆ, ਤਾਂ ਵੱਧ ਹੀ ਭਰਾ ਲੈਂਦੀ ਇਹ, ਕੀ ਪਤਾ ਲੱਗਦਾ।
ਮੈਨੂੰ ਤਾਂ ਐਂ ਆ ਵੀ ਪਤਾ ਨਹੀਂ ਇਹ ਕੀ ਕੁਛ ਕਰੂਗਾ। ਮੈਂ ਤਾਂ ਕਹਿੰਦੀ ਹਾਂ ਫੂਕ ਦੇ ਪਰੇ ਚੱਕ ਕੇ ਵੇਚ ਦੇ ਇਹਨੂੰ।
ਵੇਚੀ ਤਾਂ ਮਾਂ ਕਿੱਥੇ ਜਾਊਗੀ, ਹੁਣ ਨਵੀਂ ਸਕੂਟਰੀ ਆ। ਇੰਨਾ ਕਹ ਚੱਲ ਭਈ ਕੱਪੜਾ ਪਾ ਕੇ ਰੱਖ ਦਿੰਨੇ ਆ, ਚਾਬੀ ਮੈਂ ਲੁਕੋ ਦਿੰਨਾ। ਆਹ ਹੱਲ ਹੈ ਤਾਂ ਹੋਰ ਹੱਲ ਕੋਈ ਨਹੀਂ ਹੈਗਾ।
ਦੱਸ, ਮੈਨੂੰ ਤਾਂ ਐਂ ਆ ਵੀ ਜੇ ਚੱਲ ਇਹ ਤਾਂ ਸਿਆਣੀ ਬਿਆਣੀ ਤੀ, ਜੇ ਕੋਈ ਛੋਟਾ ਮੋਟਾ ਨਿਆਣਾ ਆ ਜਾਂਦਾ ਇਹਦੇ ਮੂਹਰੇ, ਤਾਂ ਤੋੜ ਦਿੰਦਾ ਨਾ ਨਿਆਣੇ ਦੀਆਂ ਲੱਤਾਂ।
ਲੈ ਇਹਨੇ ਕਿੱਥੇ ਛੱਡਣਾ ਸੀਗਾ, ਇਹ ਕੀ ਰੁਕਦੀ ਇਹਦੇ ਤੋਂ, ਪੈਰ ਲਾ ਲਾ ਤਾਂ ਰੁਕਦਾ ਆ। ਹੁਣ ਦੇ ਲੈ ਜੋ ਬੈਠੀ ਸੀ, ਕਿਵੇਂ ਕਿੰਨੀ ਤੇਜ਼ ਲੰਘਾ ਕੇ ਲੈ ਕੇ ਗਿਆ ਸੀਗਾ।
ਆਉਂਦੀ ਨਹੀਂ ਪੁੱਤ, ਆਉਂਦੀ ਨਹੀਂ। ਹੁਣ ਕੀ ਅਗਲੇ ਨੂੰ ਵੀ ਕਹੇ ਦੱਸ, ਉਹ ਵੀ ਕਹਿੰਦੀ ਹੋਣੀ ਆ ਵੀ ਕਿਵੇਂ ਘਰੇ ਵੀ ਇਹ ਤਾਂ ਸਕੂਟਰੀ ਤੇ ਐਂ ਗੇੜੇ ਮਾਰਦਾ ਫਿਰਦਾ।
ਹਾਂ,
ਦੱਸ ਭਾਈ,
ਉਹ ਤਾਂ ਉਹੀ ਗੱਲ ਹੈ ਵੀ ਪਹਿਲਾਂ ਸਾਊ ਸੀਗਾ, ਹੁਣ ਦੁ- ਜਿਵੇਂ ਕਹਿੰਦੇ ਆ, ਦੁਬਾਰੇ ਜਵਾਨੀ ਚੜ੍ਹਦੀ ਹੁੰਦੀ ਹੈ, ਇਹ ਤਾਂ ਉਹ ਕੰਮ ਹੋ ਗਿਆ ਮੇਰੇ ਤਾਏ ਦਾ, ਤਾਂ ਲਾਂਭੇ ਖੱਟਣ ਵਾਲਾ ਕੰਮ ਹੋ ਗਿਆ।
ਤੇਰਾ ਬਾਪ ਕਿੱਥੇ ਆ?
ਪਤਾ ਨਹੀਂ ਖੇਤ ਬੰਨੇ ਗਿਆ ਹੋਣਾ ਮਾੜਾ ਮੋਟਾ, ਮੈਨੂੰ ਤਾਂ ਪਤਾ ਨਹੀਂ ਕਿੱਥੇ ਆ।
ਉਹਦੇ ਵੀ ਕੰਨੀ ਕੱਢਦੀ ਵੀ ਦੇਖ ਲੈ ਲਾਂਬੇ ਆਉਣ ਲੱਗ ਗਏ ਭਾਈ, ਹੁਣ ਕਰ ਲੈ ਇਹਦਾ ਕੁਛ ਕਰਨਾ। ਫਿਰ ਤਾਂ ਮੈਨੂੰ ਵੀ ਬੋਲਦਾ ਕੋਈ ਨਾ ਰੋਟੀ ਦੇ ਦਿਆ ਕਰੋ, ਕੋ- ਕੋਈ ਗੱਲ ਨਹੀਂ ਕੱਪੜੇ ਧੋ ਕੇ ਦੇ ਦਿਆ ਕਰੋ। ਹੁਣ ਦੱਸ ਕੀ ਕਰੀਏ, ਆ ਲੋਕਾਂ ਦੇ ਲਾਂਬੇ ਵੀ ਅਸੀਂ ਉਹ ਲੈ ਲਈਏ।
ਹੋਰ ਕੀ ਹੈ ਫਿਰ ਮਾਂ, ਜਦੋਂ ਘਰ 'ਚ ਮਾੜਾ ਬੰਦਾ ਹੋਵੇ ਨਾ ਤੇ ਲਾਂਭੇ ਵੀ ਝੱਲਣੇ ਪੈਂਦੇ ਹੁੰਦੇ ਨੇ। ਚੱਲ ਕੋਈ ਨਹੀਂ, ਕਰ ਲੈ ਕੰਮ ਧੰਦਾ, ਪੈ ਜਾ ਜੇ ਪੈਣਾ। ਸਿਆਣੀ ਆ ਚਾਚੀ ਵਿਚਾਰੀ ਟਲ ਗਈ ਜਿਹੜੀ।
ਅੰਦਰ ਬੜੀਆਂ ਬੈਠੀਆਂ ਨੇ ਸਾਰੀਆਂ। ਆ ਚਾਚੀ ਤਾਂ ਹੁਣ ਕਰ ਲੂਗੀ ਮੂੰਹ ਜਿਹਾ ਮੋਟਾ ਵੇਖ ਕੇ ਮੈਨੂੰ।
ਲੈ ਪ੍ਰੀਤ ਆ ਰਹੀ ਹੈਗੀ ਹੈ, ਆ ਜਾ ਆ ਜਾ ਪ੍ਰੀਤ, ਇੱਥੇ ਬਹਿ ਜਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਐ?
ਠੀਕ ਆ, ਤੁਸੀਂ ਦੱਸੋ?
ਵਧੀਆ, ਮਸਾਂ ਹੀ ਗੇੜਾ ਮਾਰਿਆ ਹੈ।
ਮੈਂ ਤਾਂ ਮਾਰ ਲਿਆ, ਤੁਸੀਂ ਤਾਂ ਫਿਰ ਵੀ ਨਹੀਂ ਮਾਰਦੇ। ਕੀ ਹੋਇਆ ਜੇ ਮੈਂ ਤੁਹਾਡੇ ਤਾਏ ਦੀ ਕੁੜੀ ਆਂਗੀ?
ਓਹੋ ਨਾ ਨਾ, ਲੈ ਤੂੰ ਵੀ ਤਾਂ ਸਾਡੇ ਉਹ ਹੈਗੀ, ਕੁੜੀਆਂ ਵਰਗੀ ਹੈਗੀ, ਬਥੇਰਾ ਮੋਹ ਦਾ ਤੇਰਾ।
ਕੁੜੀਆਂ ਵਰਗੀ ਨਹੀਂ, ਤੁਹਾਡੀ ਕੱਲੀ ਕੁੜੀ ਹੀ ਆ ਮੈਂ। ਤੁਹਾਨੂੰ ਪਤਾ ਹੈਗਾ ਵੀ ਤੁਹਾਡੇ ਤਾਂ ਕਿਹੜੀ ਨਣਦ ਹੈਗੀ, ਮੈਂ ਹੀ ਆ ਤੁਹਾਡੀ ਇੱਕ। ਮੇਰੇ ਕੋਲ ਹੀ ਨਹੀਂ ਆ ਕੇ ਖੜਦੇ ਤੁਸੀਂ।
ਬਸ ਐਂ ਤਾਂ ਕਿ ਨਾ ਨਾ, ਐਂ ਕਾਹਤੋਂ ਕਹਿੰਨੀ ਹੈਗੀ, ਆਵਾਂਗੇ ਕੁੜੇ, ਪਰ ਟਾਈਮ ਹੀ ਨਹੀਂ ਲੱਗਦਾ ਸਾਨੂੰ, ਕੀ ਕਰੀਏ, ਸਾਨੂੰ ਤਾਂ ਚਾਚੇ ਨੇ ਮੰਦਲਾ ਰੱਖਿਆ ਭੈਣੇ।
ਕਿਉਂ, ਕੀ ਹੋ ਗਿਆ?
ਨਹੀਂ ਹੋਰ ਪੁੱਛ ਨਾ ਭੈਣੇ, ਇਹ ਤਾਂ ਜਿਹੜੇ ਚਾਰ ਕਿੱਲੇ ਆਉਂਦੇ ਨੇ ਉਹਨਾਂ ਦੀ ਧੌਂਸ ਦਿਖਾਈ ਜਾਂਦਾ ਸਾਨੂੰ, ਜਮੀ ਨੀ ਟਿਕਣ ਦਿੰਦਾ ਹੈਗਾ।
ਤੁਹਾਨੂੰ ਤਾਂ ਚੰਗਾ ਭਲਾ ਕਿਹਾ ਤਾਂ ਹੈਗਾ ਸੀਗਾ ਵੀ ਅੱਡ ਕਰਕੇ ਬਿਠਾ ਦਿਓ, ਜਦੋਂ ਪਕਾ ਕੇ ਖਾਣੀਆਂ ਪਈਆਂ ਨਾ ਆਪੇ ਹੋ ਜਾਊਗਾ ਸਿੱਧਾ।
ਨਹੀਂ ਤੂੰ ਸਿਆਣੀ ਬਿਆਣੀ ਐ, ਹੈਂ ਦੱਸ ਉਹ ਕੱਲਾ ਕਿੱਥੇ ਪਕਾ ਲੂਗਾ ਰੋਟੀ, ਤਾਂ ਕਰਕੇ ਤਾਂ ਆਪਦੇ ਨਾਲ ਰੱਖਿਆ ਹੋਇਆਗਾ।
ਫਿਰ ਝੱਲੀ ਜਾਓ ਬਾਈ ਸਾਰੀ ਉਮਰ, ਇਹ ਤਾਂ ਸਾਰੀ ਉਮਰ ਐਂ ਕਰੂਗਾ। ਇਹ ਤਾਂ ਭਾਬੀ ਹੁਣ ਤੂੰ ਆਈ ਨੂੰ ਮੈਂ ਸ਼ੁਰੂ ਤੋਂ ਜਾਣਦੀ ਆ, ਬਹੁਤ ਨਖਰੇਬਾਜ਼ ਬੰਦਾ ਇਹ, ਮੂੰਹ ਤੇ ਮੱਖੀ ਨਹੀਂ ਬੈਠਣ ਦਿੰਦਾ, ਬਹੁਤ ਡਰਾਮੇਬਾਜ਼ ਬੰਦਾ ਉਹ ਤਾਂ।
ਨਹੀਂ ਐ ਤਾਂ ਮੈਨੂੰ ਪਤਾ ਹੈ ਪ੍ਰੀਤ, ਡਰਾਮੇ ਵਾਸਤੇ ਤਾਂ ਭੈਣੇ ਉਹ ਬਹੁਤ ਹੈ, ਸਾਨੂੰ ਤਾਂ ਤਪਾ ਛੱਡਿਆ ਉਹਨੇ।
ਤਾਂ ਪਾਊਗਾ ਤਾਂ ਹੈਗਾ ਭਾਬੀ, ਜਦੋਂ ਅਗਲੇ ਨੂੰ ਸਾਰਾ ਕੁਝ ਕਰਿਆ ਕਰਾਇਆ ਮਿਲਦਾ, ਰੋਟੀ ਪੱਕੀ ਮਿਲਦੀ ਹੈ, ਕੱਪੜੇ ਧੋਤੇ ਮਿਲਦੇ ਨੇ, ਹੋਰ ਉਹਨੂੰ ਕੀ ਚਾਹੀਦਾ? ਚੰਬਰ ਰਿਹਾ ਉਹ।
ਨਹੀਂ ਮਿਲਦਾ ਤਾਂ ਸਾਰਾ ਕੁਛ ਹੈ ਪ੍ਰੀਤ ਉਹਨੂੰ, ਉਹ ਤਾਂ
ਲੈ
ਸਤਿ ਸ਼੍ਰੀ ਅਕਾਲ ਚਾਚੀ।
ਕਹਿੰਦਾ ਮੈਨੂੰ ਕੁਛ ਨਹੀਂ ਮਿਲਦਾ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ?
ਹਾਂ ਠੀਕ ਆ, ਬਹਿ ਜਾਓ।
ਕਦ ਆਈ ਤੀ?
ਮੈਂ ਤਾਂ ਪਰਸੋਂ ਆਈ ਸੀ।
ਅੱਛਾ।
ਮਾਂ ਚੱਲ ਜਾਏ ਉਹਨੇ ਮਾਰੇ ਉਹਨੇ ਗੇੜਾ, ਤੁਸੀਂ ਤਾਂ ਨਹੀਂ ਆਉਂਦੇ ਹੈਗੇ।
ਬਸ ਤੈਨੂੰ ਪਤਾ ਹੀ ਗਰਮੀ 'ਚ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਨਾ ਤੇਰਾ ਪਤਾ ਹੀ ਲੱਗਿਆ।
ਹੁਣ ਆਵਾਂਗੇ।
ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਆ ਵੀ ਜਾਂਦੀ।
ਹੋਰ ਕੁਛ ਆ ਵੀ ਜਾਂਦੇ ਉਧਰ, ਤੈਨੂੰ ਦੱਸੇ ਜਾਂਦੀ ਆ, ਚਾਚੇ ਨੇ ਬਦਲਾ ਛੱਡਿਆ ਭੈਣੇ, ਤਾਂ ਹੀ ਨਹੀਂ ਆਇਆ ਜਾਂਦਾ ਪ੍ਰੀਤ।
ਹੋਰ
ਚਾਚਾ ਕਿੱਥੇ ਲੱਗਦਾ ਭਾਬੀ, ਤਾਇਆ ਲੱਗਦਾ ਹੈਗਾ।
ਨਹੀਂ ਉਹ ਕਹਾਉਂਦਾ ਨਹੀਂ ਹੈਗਾ, ਮੈਨੂੰ ਕਹਿੰਦਾ ਚਾਚਾ ਕਿਹਾ ਕਰ।
ਚਾਚਾ ਤਾਂ ਮੇਰਾ ਹੈ।
ਹੋਰ ਪ੍ਰੀਤ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚਾ।
ਠੀਕ ਆ ਪੁੱਤ? ਹੋਈ ਕਦੋਂ ਆਈ ਸੀ?
ਹਾਂ ਠੀਕ ਆ। ਚਾਚਾ ਆਈ ਨੂੰ ਤਾਂ ਦੋ ਦਿਨ ਹੋ ਗਏ, ਪਰਸੋਂ ਆਈ ਸੀ।
ਦੱਸਿਆ ਹੈ ਹੀ ਨਹੀਂ ਫਿਰ।
ਦੱਸਣਾ ਕੀ ਹੈ, ਤੁਸੀਂ ਤਾਂ ਸਾਡਾ ਘਰ ਜਮੀ ਛੱਡ ਰੱਖਿਆ ਬਾਈ।
ਆਪਾਂ ਕਿਹੜਾ ਜਾਂਦੇ ਆ।
ਉਹ
ਜੇ ਤਾਂ ਤੁਸੀਂ ਉਧਰ ਆਉਂਦੇ ਜਾਂਦੇ ਹੋ ਫਿਰ ਤਾਂ ਤੁਹਾਨੂੰ ਪਤਾ ਹੋਵੇ ਕੌਣ ਆਉਂਦਾ ਕੌਣ ਜਾਂਦਾ।
ਉਹ
ਫਿਰ ਕੀ ਹੋ ਗਿਆ ਜੇ ਅਸੀਂ ਖੇਤਾਂ 'ਚ ਘਰ ਪਾ ਲਿਆ?
ਉਹ ਪੁੱਤ, ਆਹਾ ਜਿਹੜਾ ਦੱਦ ਲੱਗਿਆ ਵਿਆ ਤੇਰਾ ਚਾਚਾ, ਇਸੇ ਨੇ ਤਪਾ ਰੱਖਿਆ ਸੀ ਤਾਂ।
ਉਹ ਤਾਂ ਬਈ ਤੁਹਾਨੂੰ ਵੀ ਕਿਹਾ ਸੀ ਵੀ ਉਹਨੂੰ ਵਿਆਹ ਦੋ, ਫਾਹਾ ਵੱਢ ਦੋ, ਅੱਡ ਹੋ ਕੇ ਬਹਿ ਜਾਂਦਾ। ਹੁਣ ਚੱਲੀ ਆ ਉਹ ਸਾਰੀ ਉਮਰ ਉਹਨੂੰ।
ਉਹ ਪੁੱਤ ਕਿਹਾ ਤਾਂ ਸੀ, ਸਾਰਿਆਂ ਨੇ ਜ਼ੋਰ ਲਾਇਆ ਸੀ ਉਦੋਂ ਤਾਂ, ਕਹਿੰਦਾ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ, ਵਿਆਹ ਹੀ ਨਹੀਂ ਕਰਾਉਣਾ। ਫਿਰ ਹੁਣ ਦੱਸ ਆਪਾਂ ਕੀ ਕਰ ਸਕਦੇ ਹਾਂ? ਕਿਸੇ ਧੱਕੇ ਨਾਲ ਲਿਆ ਕੇ ਬਹਾ ਦਿੰਦੇ ਤੇ ਘਰੇ। ਜਦੋਂ ਕਰਾਉਣਾ ਨਹੀਂ ਸੀ, ਨਹੀਂ ਕਰਾਉਣਾ ਸੀ, ਹੁਣ ਦੁੱਖ ਦੇਈ ਜਾਂਦਾ ਇੱਥੇ।
ਮੇਰੇ ਬਾਪ ਨੇ ਕਿਉਂ ਨਹੀਂ ਨਾਂ ਰੱਖਿਆ? ਕਿਉਂਕਿ ਪਤਾ ਸੀਗਾ ਵੀ ਕੁੱਤੇ ਦਾ ਵੱਢਿਆ ਹੋਇਆ ਇਹ।
ਇਹ ਤਾਂ
ਕਹਿੰਦੇ ਨੇ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ ਹੁੰਦੀ, ਨਖਰੇ ਹੇਠ ਇਹਦੇ ਕੁਛ ਨਹੀਂ ਆਉਂਦਾ।
ਪੁੱਤ ਤੇਰੇ ਬਾਪ ਨੇ ਤਾਂ ਚੱਲ ਕਹਿਤਾ ਮੈਂ ਰੱਖ ਨਹੀਂ ਸਕਦਾ, ਹੁਣ ਇਹਨੂੰ ਸਿੱਟਦੇ ਵੀ ਕਿੱਥੇ,
ਉਹ ਪੁੱਤ,
ਹੋਰ ਤਾਂ ਕਰਕੇ ਭਾਈ ਅਸੀਂ ਰੱਖ ਲਿਆ ਉਦੋਂ।
ਰੱਖਣਾ ਤਾਂ ਪੈਣਾ ਹੀ ਸੀਗਾ।
ਆਹੋ
ਪਰ ਹੁਣ ਜਿੰਨਾ ਕੁ ਆਪਾਂ ਉਹਨੂੰ ਸੁੱਖ ਦਿੰਦੇ ਹਾਂ, ਉਨਾ ਹੀ ਆਪਾਂ ਨੂੰ ਦੁੱਖ ਦਿੰਦਾ ਗਾ। ਹੁਣ ਦੱਸੋ ਕੀ ਕਰੀਏ ਹੈਂ?
ਹਾਂ
ਦੇਊਗਾ ਚਾਚਾ, ਉਹ ਤਾਂ ਚੰਬਲਿਆ ਹੋਇਆ, ਨਾਲ ਤੈਨੂੰ ਪਤਾ ਹੈ ਛੜੇ ਤਾਂ ਨਾ ਕਿਸੇ ਦੇ ਨਿਮਿਤ ਹੁੰਦੇ ਹੈਗੇ।
ਉਹੀ ਗੱਲ ਆ ਪੁੱਤ, ਹੁਣ ਮੈਂ ਦੱਸੀ ਜਾਂਦਾ, ਆਪਣੇ ਘਰੇ ਮੋਟਰਸਾਈਕਲ ਹੈਗਾ ਵਧੀਆ, ਚੱਲ ਜਾਣ ਆਉਣ ਵਾਸਤੇ ਬਾਬਾ ਨਾਲ ਜਾਂਦਾ ਉਹਦੇ, ਜਾਂ ਮੈਂ ਨਾਲ ਜਾਣਾ ਜੇ ਕਿਤੇ ਜਾਣਾ।
ਹੂੰ ਹੂੰ ਹੂੰ
ਆ ਬੰਜ ਕੱਟਦਾ ਸਕੂਟਰੀ ਦਾ, ਚੱਕ ਲਿਆ ਸਕੂਟਰੀ ਉੱਥੋਂ।
ਹੋਰ ਲੈ।
ਅੱਛਾ ਜਿਹੜੀ ਉਹ ਖੜੀ ਹੈ ਸਕੂਟੀ,
ਹਾਂ,
ਹਾਂ ਖੜੀ ਹੈਗੀ।
ਉਹ ਤੁਸੀਂ ਰੋਕੇ ਨਹੀਂ ਗਏ? ਲੈ ਬੁੜਾ ਹੋ ਕੇ ਇਹਨੂੰ ਸਕੂਟੀ ਲਿਆਉਣੀ ਯਾਦ ਆ ਗਈ ਹੁਣ।
ਨੀ ਸਾਨੂੰ ਤਾਂ ਪਤਾ ਹੀ ਨੀ ਲੱਗਿਆ ਭੈਣੇ ਕਦੋਂ ਲਿਆਇਆ।
ਬਥੇਰਾ ਕਲੇਸ਼ ਕਰਾਈ ਪੁੱਤ।
ਹਾਂ
ਮੈਂ ਤਾਂ ਐ ਵੀ ਕਹਿਤਾ ਸੀ ਕੰਜਰ ਨੂੰ, ਮੈਂ ਕਿਹਾ ਤੈਨੂੰ ਦੁੱਖ ਆ ਨਾ ਕੋਈ ਵੀ ਮੇਰੇ ਨਾਂ ਤੇ ਨਹੀਂ ਹੈਗਾ ਕੁਛ, ਮੈਂ ਕਿਹਾ ਗੱਡੀ ਲੈ ਲਾ, ਆਪਦੇ ਨਾਂ ਤੇ ਲੈ ਲਾ। ਤੇਰੇ ਨਾਲ ਚੱਕ ਕੇ ਸਕੂਟਰੀ ਲੈ ਲਿਆ ਕੇ ਆੜਤੀਏ ਤੋਂ ਪੈਸੇ।
ਉਹ ਤਾਂ ਇੱਕ ਮਿੰਟ ਚ ਚੱਕ ਲਿਆ ਆ। ਹਾਂ
ਪੁੱਤ ਹੋਰ ਉਹੀ ਤਾਂ ਕਹਿਣੀ ਆ।
ਚਲਾਉਣਾ ਤਾਂ ਉਹਨੂੰ ਸਾਈਕਲ ਨਹੀਂ ਸੀ ਆਉਂਦਾ, ਐਵੇਂ ਕਿਸੇ 'ਚ ਮਾਰ ਕੇ ਨਾਲ ਤਾਂ ਆਪਦੀ ਲੱਤ ਤੋੜੂ ਨਾਲੇ ਅਗਲੇ ਬੰਦੇ ਦਾ ਕਰੂਗਾ ਨੁਕਸਾਨ।
ਮਾਰੀ ਪੁੱਤ ਮਾਰੀ
ਲਿਆ ਕੇ ਆਉਣ ਸਾਰ ਆਉਣ ਸਾਰ ਆਉਣ ਸਾਰ ਬਾਬੇ ਦੀ ਲੱਤਾਂ 'ਚ ਠੋਕੀ, ਪੁੱਛ ਨਾ ਭੈਣੇ, ਤਪਾ ਛੱਡਿਆ ਉਹਨੇ ਤਾਂ।
ਪੁੱਤ, ਉਹਦੇ ਤਾਂ ਜਿਹੜਾ ਮਾਰਿਆ ਤੀ ਮਾਰਿਆ ਤੀ, ਗਾਹਾਂ ਆ ਕੇ ਫੇਰ ਨਹੀਂ ਸੰਭਲੀ ਹੈਗੀ, ਫੇਰ ਗਿਰ ਗਿਆ। ਚਲ ਉਹ ਵੀ ਅਸੀਂ ਚੱਕਿਆ, ਅੱਜ ਫੇਰ ਪਤਾ ਨਹੀਂ ਕਿਹੜੇ ਵੇਲੇ ਲੈ ਕੇ ਲੰਘ ਗਿਆ। ਆ ਜਿਹੜੀ ਬੰਟੀ ਦੀ ਮਾਂ ਹੈ ਨੀ, ਉਹਦੇ ਮਾਰੀ ਹੋਣੀ ਆ ਵਿੱਚ, ਉਹ ਆ ਗਈ ਲਾਂਬਾ ਲੈ ਕੇ। ਪੁੱਤ ਸਾਨੂੰ ਤਾਂ ਰੋਜ਼ ਲਾਂਬੇ ਦਵਾਊ ਇਹ।
ਆ ਬੰਟੀ ਕਿ ਇਹਨਾਂ ਦੇ ਸੱਟ ਤਾਂ ਨਹੀਂ ਵੱਜੀ?
ਹੋਰ ਉਹ ਤਾਂ ਕਹਿੰਦੀ ਸੀ ਮੈਂ ਸੱਟ ਤਾਂ ਬਚ ਗਈ, ਕਹਿੰਦੀ ਮੇਰੀ ਢੂਹੀ ਹਿੱਲ ਗਈ। ਆਹੋ ਫਿਰ ਜਦ ਵਿੱਚ ਵੱਜੀ ਅਗਲੇ ਦੇ, ਉਹ ਕਹਿੰਦੀ ਮੈਂ ਤਾਂ ਪੰਚਾਇਤ ਕਰੂੰਗੀ।
ਅੱਛਾ
ਅਸੀਂ ਮਸਾਂ ਮੈਰ ਬਾਬੇ ਨੇ ਉਹਦੀਆਂ ਮਿੰਨਤਾਂ ਕਰੀਆਂ ਤਾਂ ਟਲੀ।
ਕਾਹਨੂੰ ਕਰਦੀਆਂ ਸੀ ਮਿੰਨਤਾਂ, ਸਮਗਾ ਨੂੰ ਸੱਦਣਾ ਸੀ ਉੱਥੇ ਸੱਥ 'ਚ,
ਹੋਰ
ਮੈਂ ਤਾਂ ਆਪ ਹੀ ਕਹਿੰਦੀ ਪਵਾਉਣੀਆਂ ਸੀ ਉਹਦੇ ਜੁੱਤੀਆਂ।
ਆਪੇ ਹਟ ਜਾਂਦਾ ਉਹ, ਆਪਣੇ ਕਹੇ ਤੋਂ
ਫੇਰ ਇਹ ਹਟਦਾ ਉਹ।
ਆ ਗਿਆ ਤੀ ਆ ਗਿਆ ਤੀ, ਫੇਰ ਪੰਗੇ ਲੰਦਾ ਤੀ।
ਨਹੀਂ ਹਟਦਾ।
ਆਖੇ ਮੈਂ ਤਾਂ ਸਾਈਡ ਤੇ, ਕਹਿੰਦਾ ਕੈਮਰਿਆਂ 'ਚ ਕਢਾ ਲਓ, ਬਾਹਰੇ ਆਉਣ ਦਿੰਦਾ।
ਕਹਿੰਦਾ ਮੈਂ ਇਹ ਤਾਂ ਮੂਹਰੇ ਆ ਗਈ, ਕਹਿੰਦਾ ਮੈਂ ਤਾਂ ਆਪਣੇ ਸਾਈਡ ਜਾਂਦਾ
ਗੱਲ 'ਚ ਤਾਂ ਕਿਸੇ ਨੂੰ ਆਉਣ ਨਹੀਂ ਦਿੰਦਾ, ਗੱਲ 'ਚ ਤਾਂ ਐਂ ਕਹਿੰਦਾ ਵੀ ਬਸ ਮੈਂ ਹੀ ਆ, ਮੈਥੋਂ ਉੱਪਰ ਤਾਂ ਕੋਈ ਹੈ ਹੀ ਨਹੀਂ।
ਹਾਲੇ ਤਾਂ ਇਹ ਨਹੀਂ ਪਤਾ ਕੀ ਕੀ
ਨਹੀਂ ਪੁੱਤ, ਗੱਲਾਂ
ਹਾਂ,
ਲੱਛਣ ਕਰੂਗਾ।
ਲੱਛਣ ਕੀ ਕਰੂਗਾ, ਫੜ ਕੇ ਸਕੂਟੀ ਜੀ ਅੰਦਰ ਲਾ ਦੋ ਪਰਾਂ।
ਗੱਲਾਂ 'ਚ ਤਾਂ
ਹੁਣ ਫੂਕੀ ਆ ਚਾਬੀ ਉਹ ਲਈ ਆ। ਮੈਂ ਬਾਬੇ ਨੂੰ ਕਿਹਾ ਚਾਬੀ ਲੁਕੋ ਦੇ ਪਰੇ, ਪਰ ਕਿੱਥੇ ਉਹਨੇ ਬਾਦ ਪਿਆਰਾ ਨਾ ਸਾਡੇ, ਚਾਬੀ ਤਾਂ ਲੈ ਕੇ ਹਟੂਗਾ।
ਉਹ ਕਾਹਨੂੰ ਲੋਟ ਆਉਂਦਾ ਬਈ ਕਿਸੇ ਤੋਂ।
ਪਤਾ ਨਹੀਂ ਹੁਣ ਕੀ ਚੰਦ ਚੜਾਊਗਾ ਜੇ ਹੋਰ ਇਹ।
ਬਾਲਾ ਪੁੱਠਾ ਬਾਲਾ ਪੁੱਠਾ।
ਹੋਰ
ਮੈਂ ਤਾਂ ਇਹ ਕਹਿੰਨੀ ਆ, ਉਹ ਆਪਦੀ ਭੈਣ ਜੀ ਦੀ ਗੱਲ ਸੁਣਦਾ, ਉਹਨੂੰ ਕਰੋ ਫੋਨ, ਉਹਨੂੰ ਕਹੋ ਸਮਝਾ ਜੂਗੀ ਆ ਕੇ।
ਹੂੰ
ਕੋਈ ਨਹੀਂ ਸਮਝਾਉਂਦੀ, ਉਹ ਤਾਂ ਹੋਰ ਚਾਰ ਗੱਲਾਂ ਸਿਖਾ ਕੇ ਜਾਂਦੀ ਆ ਵੀ ਐਂ ਕਰ ਐਂ ਕਰ।
ਕਾਹਨੂੰ ਸਮਝਾਉਂਦੀ ਐ?
ਹੋਰ ਕਹੂਗੀ ਵੀ ਸਕੂਟਰੀ ਕਾਹਨੂੰ ਲਈ ਤੀ, ਇੱਕ ਗੱਡੀ ਹੋਰ ਲੈ ਕੇ ਖੜਾ ਲਾ।
ਨਹੀਂ, ਉਹ ਤਾਂ ਕਹੂਗੀ ਮੇਰੇ ਕੋਲ ਚੱਲ, ਐ ਨਹੀਂ ਪਤਾ ਫਿਰ ਜ਼ਮੀਨ ਲੈ ਜੇ। ਹੋਰ ਕਿਹੜਾ ਘੱਟ ਐ ਫਿਰ।
ਹਾਂ ਇਹ ਵੀ ਹੈ ਨਾ, ਇੱਕ ਤਾਂ ਲਾਲਚਨ ਵੀ ਬਹੁਤ ਹੈਗੀ, ਭੂਆ ਕਿਹੜਾ
ਹੋਰ
ਉਹ ਹੋਰ ਹੀ ਮਾਰੀ ਜਾਂਦੇ ਹੋ ਪੁੱਤ, ਉਹ ਕੀ ਸਿਖਾਉਂਦੀ ਆ ਇਹਨੂੰ?
ਘੱਟ ਆਪਣੀ।
ਤੁਸੀਂ ਤਾਂ ਉਹ ਲੱਗ ਜਾਂਦੇ ਹੋ ਉਹਦੇ ਕਰਨ, ਜਦੋਂ ਆਪ ਹੀ ਇਹੋ ਜਿਹਾ ਇਹ।
ਨਹੀਂ ਚਾਚਾ ਨਹੀਂ, ਤੈਨੂੰ ਨਹੀਂ ਪਤਾ ਹੈਗਾ, ਬਹੁਤ ਤੇਜ਼ ਜਨਾਨੀ ਆ ਉਹ, ਪਤਾ ਸਾਨੂੰ ਉਹਦਾ।
ਹੋਰ ਡੈਡੀ ਤੈਨੂੰ ਤਾਂ ਤੇਰੇ ਤਾਂ ਫਿਰ ਭੈਣ ਤੈਨੂੰ ਤਾਂ ਭਾਈ ਮੋਹ ਆਊਗਾ ਹੀ ਹੋਣਾ
ਹੂੰ, ਉਧਰ ਸਾਡੇ ਵੀ ਮੇਰੇ ਵਾਲੀ ਮਾਂ ਦੇ ਲਾ ਜਾਂਦੀ ਹੁੰਦੀ ਸੀ ਲੁੱਤੇ, ਕਦੇ ਬਾਪ ਦੇ ਲਾ ਗਈ,
ਹੁਣ ਕਿੱਧਰ ਨਿਕਲ ਗਿਆ?
ਫੇਰ।
ਆਪਸ ਵਿੱਚ ਲੜਾਈ ਪਵਾ ਲੈਂਦੀ ਸੀ।
ਪਿਆ ਆ ਮੂਹਰਲੇ ਕਮਰੇ 'ਚ ਪੈ ਗਿਆ ਹੁਣ ਜਾ ਕੇ।
ਹੂੰ
ਅੱਛਾ।
ਚੱਲ ਮੈਂ ਕਰਦੀ ਆ, ਮੈਂ ਜਾ ਕੇ ਆਉਂਦੀ ਆ, ਪੁੱਛਦੀ ਆ, ਨਾਲ ਸਮਝਾ ਕੇ ਜਾਊਂਗੀ ਮਾੜਾ ਮੋਟਾ।
ਹਾਂ ਪੁੱਤ, ਹੁਣ ਤੂੰ ਹੀ ਸਮਝਾਈ।
ਹੋਰ ਨੀ ਪ੍ਰੀਤ, ਤੂੰ ਹੀ ਸਮਝਾ ਜੀ। ਨੀ ਤੇਰੇ ਕਹੇ ਤਾਂ ਭੈਣੇ ਮੈਨੂੰ ਐ ਲੱਗਦਾ ਸਮਝ ਜੂਗਾ।
ਹੋਰ ਕਰਦੀ ਆ।
ਪੁੱਤ ਚਾਹ ਚੂ ਤਾਂ ਬਣਾ ਦਿੰਦੇ ਕੁੜੀ ਨੂੰ।
ਪ੍ਰੀਤ ਸੱਚ ਮੈਂ ਚਾਹ ਬਣਾਉਣੀ ਆ।
ਨਾ ਚਾਚਾ ਚਾਹ ਨਹੀਂ ਪੀਣੀ, ਮੈਂ ਤਾਂ ਇਹ ਕਹਿੰਦੀ ਸੀ ਵੀ ਤੁਸੀਂ ਆ ਜਾਇਓ, ਨਾਲੇ ਮੰਮਾ ਯਾਦ
ਨੀ
ਕਿ
ਕਰਦੀ ਸੀ ਮੇਰੀ, ਕਹਿੰਦੀ ਆਉਂਦੀ ਨਹੀਂ ਹੈਗੀ।
ਹਾਂ ਕੋਈ ਗੱਲ ਨਹੀਂ ਪੁੱਤ, ਮਾਰੂੰਗੀ ਗੇੜਾ।
ਹਜੇ ਕਿੰਨੇ ਕੁ ਦਿਨ ਰਹੇਗਾ ਪੁੱਤ?
ਹਾਂ ਤਾਂ ਚਾਚਾ ਦੇਖਦੀ ਆ, ਕੱਲ ਨੂੰ ਜਾਊਂਗੀ, ਘਰੇ ਵੀ ਨਹੀਂ ਸਰਦਾ ਫਿਰ ਪਿੱਛੇ।
ਹਾਂ ਚੱਲ ਜ਼ਰੂਰੀ ਹੈ ਜੀ।
ਹੋਰ ਉਧਰੋਂ ਮੇਰੀ ਸੱਸ ਵੀ ਬਿਮਾਰ ਰਹਿੰਦੀ ਹੈ।
ਚੱਲ ਕੋਈ ਨਾ, ਮਾਰਾਂਗੇ ਗੇੜਾ ਪੁੱਤ।
ਚੱਲ ਕੋਈ ਨਾ, ਆਵਾਂਗੇ ਅਸੀਂ ਵੀ। ਹਾਂ ਹੋ ਚੰਗਾ।
ਚਲ ਠੀਕ ਹੈ ਭਾਬੀ, ਆ ਜੀ।
ਵਿਚਾਰੀ ਕਿੰਨੀ ਚੰਗੀ ਐ, ਦੇਖ ਲੈਣਾ ਪ੍ਰੀਤ। ਆਪਾਂ ਤਾਂ ਨਹੀਂ ਜਾਂਦੇ, ਵਿਚਾਰੀ ਇਹੀ ਆ ਜਾਂਦੀ ਹੈ ਜਦੋਂ ਆਉਂਦੀ ਹੈ ਆਪਣੇ ਕੋਲ।
ਹੋਰ ਚੱਲ ਐਂ ਮਿਲ ਤਾਂ ਜਾਂਦੀ ਆ ਵਿਚਾਰੀ ਆ ਕੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਜਾ ਆਉਂਦਾ ਭਾਈ।
ਹੂੰ ਹੋਰ
ਨਹੀਂ ਮੈਂ ਤਾਂ
ਆਪਾਂ ਨੂੰ ਤਾਂ ਫਿਰ ਚਾਚੇ ਨਾਲ ਜਾ ਛੱਡਿਆ, ਆਪਾਂ ਕਿਹੜੇ ਵੇਲੇ ਜਾਈਏ?
ਹੋਰ
ਬਾਹਰ ਨਿਕਲਣ ਜੋਗੇ ਤਾਂ ਛੱਡਿਆ ਨਹੀਂ ਉਹਨੇ ਆਪਾਂ ਨੂੰ।
ਹੂੰ ਹੋਰ
ਤਿੰਨ ਦਿਨ ਹੋ ਗਏ ਕਲੇਸ਼ ਪਏ ਹੋਏ ਨੂੰ ਘਰ ਦੇ ਵਿੱਚ। ਬਾਹਰ ਕੀ ਫਿਰ ਸੁਰਤੀ ਰਹਿੰਦੀ ਹੈ, ਕਿਹਦੇ ਜਾਈਏ? ਵਧੀਆ ਬਈ, ਇਹਦੇ ਮਾਪੇ ਤਾਂ ਛੁੱਟੇ ਹੋਏ ਨੇ, ਫਸ ਤਾਂ ਮੈਂ ਗਈ ਜਿਹੜਾ ਰੱਖਣਾ ਪੈ ਗਿਆ ਇਹ ਛੜਾ।
ਚੱਲ ਫਿਰ ਕੱਢੀ ਹੋਰ ਕਿੱਥੇ ਨੂੰ, ਆਪਣੇ ਕੋਲ ਹੀ ਰਹੂਗਾ।
ਚੱਲ ਚੱਲ ਪੁੱਤ ਕਰ ਲੋ ਕੰਮ ਧੰਦਾ, ਹੁਣ ਇਹਨੇ ਜਾਣਾ ਕਿੱਧਰ ਹੈਗਾ।
ਹੋਰ ਚੱਲ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਤੂੰ ਕੁੜੇ ਕਦ ਆਈ ਐ?
ਮੈਂ ਤਾਂ ਆ ਰਹੀ ਹਾਂ ਚਾਚਾ ਕਦੋਂ ਦੀ, ਤੈਨੂੰ ਕਾਹਨੂੰ ਸੁਣਦਾ ਹੈ?
ਮੈਂ ਤਾਂ ਕਹਿ ਗੇਲ ਤਾਂ ਲੰਘਿਆ ਬਾਰ ਮੂਰਤੀ, ਮੈਨੂੰ ਤਾਂ ਦਿਸੀ ਨਹੀਂ ਕਿਤੇ ਤੁਹਾਡੇ।
ਲੈ ਘਰੇ ਵੀ ਆ ਜਾਂਦਾ ਜੇ ਬਾਹਰ ਮੂਰ ਦੀ ਲੰਘ ਗਿਆ, ਘਰ ਨਹੀਂ ਦਿਖਦਾ ਸਾਡਾ।
ਫਿਰ ਮੈਨੂੰ ਜਦੋਂ ਭਈ ਦਿਸੀ ਨਹੀਂ ਹੁਣ ਫੇਰ ਤਾਂ ਮੈਂ ਆ ਜਾਂਦਾ, ਤੂੰ ਨਹੀਂ ਨਾ ਚਮਕੀ।
ਜੇ ਮੈਂ ਨਹੀਂ ਚਮਕੀ, ਹੋਰ ਤਾਂ ਹੈਗੇ ਸੀ ਘਰ ਦੇ ਸਾਰੇ ਘਰੇ।
ਉਹ ਫੇਰ ਤੁਹਾਡੇ ਐ ਤਾਂ ਭਈ ਜਾਂਦਾ ਰਹਿਣਾ ਕੰਮ ਧੰਦੇ ਤਾਂ, ਚੱਲ ਐ ਬੁਰਾ ਲੱਗਦਾ ਬਿਨਾਂ ਕੰਮ ਧੰਦੇ ਤੋਂ ਹੈ।
ਬੁਰੇ ਨੀ ਤੂੰ ਕਿਸੇ ਬਗਾਨੇ ਦੇ ਜਾਣਾ ਸੀ, ਤੇਰੇ ਭਾਈ ਦਾ ਘਰ ਹੈ ਉਹ।
ਉਹ ਤਾਂ ਖੈਰ ਠੀਕ ਹੈ ਵੀ ਚੱਲ ਆਇਆ ਕੰਮ ਮਤਲਬ ਬੰਦਾ ਸੋਹਣਾ ਲੱਗਦਾ ਹੈ, ਚੱਤੋ ਪੈਰ ਮਾੜਾ ਲੱਗਦਾ ਹੈ।
ਹੋਰ ਠੀਕ ਰਹਿਣਾ?
ਬਸ ਠੀਕ ਤਾਂ ਗੀਆਂ ਤੇਰੇ ਸਾਹਮਣੇ ਹੀ ਆ।
ਹੋਰ ਚਾਚਾ, ਮੈਂ ਤਾਂ ਆਪ ਕਹਿੰਦੀ ਸੀ, ਤੇਰੇ ਤਾਂ ਸੱਚੀ ਬਲਾਈ ਨਾ ਜੂਨ ਬੁਰੀ ਕਰ ਰੱਖੀ ਹੈ। ਲੈ ਆਹ ਸੜੀ ਜੀ ਬੈਠ ਕੇ ਚ ਪਾ ਰੱਖਿਆ ਹੈ, ਉਹ ਵੀ ਗੰਡੇ ਵਾਲੇ ਕਮਰੇ 'ਚ ਹੈ।
ਇਹਦਾ ਲੈ ਤੈਂ ਦੇਖ ਲੈ ਭਾਈ, ਜਾਣ ਕੇ ਪਾਇਆ ਗੰਡੇ ਉਰੇ, ਜਾਣ ਕੇ ਪਾਏ ਨੇ। ਕੀ ਗੱਲ, ਉੱਥੇ ਕਿਹੜਾ ਜਗ੍ਹਾ ਨਹੀਂ ਵੀ ਮੁਸਕ ਚੜੀ ਜਾਵੇ ਇਹਨੂੰ?
ਫੇਰ ਇਹੋ ਜਿਹਾ ਤੂੰ ਆ ਜਿਹੜਾ ਇਹੋ ਜਿਹਾ ਨਾ ਰਹਿੰਦਾ, ਉਧਰ ਸਾਡੇ ਕਣੀ ਨਹੀਂ ਆਇਆ ਜਾਂਦਾ ਤੇਰੇ ਤੋਂ, ਐਨੀ ਤੇਰੀ ਸੇਵਾ ਕਰਦੇ ਨੇ ਸਾਰੇ।
ਆਉਣ ਨਹੀਂ ਦਿੰਦੇ, ਜਾਣ ਨਹੀਂ ਦਿੰਦੇ, ਨਾਲੇ ਕਿਸੇ ਪਾਸੇ ਮਰਨ ਨਹੀਂ ਦਿੰਦੇ।
ਇਹਨਾਂ ਨੂੰ ਤੇਰੀ ਜ਼ਮੀਨ ਤੱਕ ਮਤਲਬ ਹੈ।
ਰੌਲਾ ਤਾਂ ਇਹੀ ਹੈ ਸਾਰਾ ਰੌਲਾ ਤਾਂ ਇਹ-
ਹਾਂ, ਤੇਰੇ ਬੁੱਥੇ 'ਚ ਕਾਹਤੋਂ ਨਹੀਂ ਵੜਦੀ ਹੈਗੀ? ਤੇਰੀ ਜ਼ਮੀਨ ਹੈ, ਤੂੰ ਕਿਤੇ ਮਰਜ਼ੀ ਰਹਿ, ਐਸ਼ ਕਰੇਂਗਾ ਉਧਰ।
ਮੈਂ ਕਿਹਾ ਸੀ ਮੈਨੂੰ ਕਾਤਕ ਨਹੀਂ ਦਿੰਦੇ ਕੱਢ ਕੇ, ਵੀ ਮੇਰੀ ਕੀ ਜ਼ਮੀਨ ਦੇ ਕਾਤਕ ਦਿਓ ਮੈਨੂੰ ਤਾਂ।
ਉਹ ਤਾਂ ਆਪੇ ਕੱਢਣਗੇ, ਤੂੰ ਅਹ, ਗਿਆ ਉੱਥੇ ਥਾਣੇ 'ਚ।
ਹੋਰ ਮੈਂ ਐਡੇ ਵਾਧੇ ਭਾਈ ਵਧਾਏ ਨਹੀਂ ਹਜੇ, ਮਹਾ ਚੱਲ ਕਾਦੇ ਵਾਸਤੇ ਕਾਦੇ ਵਾਸਤੇ, ਘਰ ਦੀ ਗੱਲ ਹੈ।
ਵਧਾਉਣੇ ਤਾਂ ਚਾਚਾ ਤੈਨੂੰ ਪੈਣਗੇ, ਸਿੱਧੀ ਜੀ ਗੱਲ ਹੈ। ਮੇਰੀ ਗੱਲ ਸੁਣ, ਜੇ ਤੂੰ ਉਧਰ ਵੀ ਨਹੀਂ ਜਾਣਾ ਤਾਂ ਤੂੰ ਮੇਰੇ ਕੋਲੇ ਆ ਜੀ, ਜੀ ਸਦਕੇ ਜਦੋਂ ਮਰਜ਼ੀ ਆਉਣਾ ਹੋਵੇ। ਤੈਨੂੰ ਪਤਾ ਹੈ ਅਸੀਂ ਤਿੰਨ ਤਾਂ ਜਣੇ ਆ ਸਾਰੇ ਘਰੇ, ਨਾਲੇ ਸਾਡੇ ਘਰੇ ਕਿਹੜਾ ਕੋਈ ਰੋਕ ਟੋਕ ਕਰਨ ਵਾਲਾ ਹੈ। ਨਜ਼ਾਰੇ ਲਏਗਾ ਚਾਚਾ, ਨਜ਼ਾਰੇ। ਮੇਰੀ ਗੱਲ ਸੁਣ, ਏਸੀ 'ਚ ਪਿਆ ਕਰੇਗਾ, ਵਧੀਆ ਖਾਇਆ ਪੀਆ ਕਰੇਗਾ, ਤੈਨੂੰ ਉਹ ਧੋਤੇ ਹੋਏ ਕੱਪੜੇ ਮਿਲਿਆ ਕਰਨਗੇ। ਆਹ ਦੇਖ ਲੈ ਕਿਵੇਂ ਮੈਲ ਦੇ ਭਰੇ ਪਏ ਨੇ ਸਾਰੇ ਕੱਪੜੇ ਤੇਰੇ।
ਤਾਂ ਠੀਕ ਹੈ ਭਾਈ, ਜੇ ਮੈਂ ਉੱਥੇ ਵਗ ਗਿਆ ਤੇਰੇ ਕੋਲੇ ਮੰਗਰੇ ਆ ਜਾਣਗੇ ਤਾਂ ਉਹਦੀ ਸਾਰਾ ਲਾਰਾ ਬੰਨ ਕੇ।
ਲੈ ਚਾਚਾ, ਇਹ ਕਿਵੇਂ ਮਗਰ ਆ ਜਾਣਗੇ, ਆ ਕੇ ਦਿਖਾਉਣ। ਨਾਲ ਇਹਨਾਂ ਨੂੰ ਪਤਾ ਮੇਰਾ ਚੰਗੇ ਭਲੇ ਸੁਭਾਅ ਦਾ। ਹਜੇ ਪਤਾ ਕੀ ਕੁਛ ਕਹਿੰਦੇ ਸੀਗੇ ਮੇਰੇ ਕੋਲੇ?
ਹਾਂ।
ਕਹਿੰਦੇ ਚੰਬਲਿਆ ਫਿਰਦਾ ਹੈਗਾ, ਤਾਂ ਸਕੂਟੀ ਚੱਕ ਲਿਆ ਆ, ਪੈਸੇ ਜਾਰਦਾ ਫਿਰਦਾ ਹੈ, ਕੋਈ ਕੰਮ ਕਰੇ ਨਾ ਕੁਛ ਹੋਰ ਕਰੇ, ਨਖਰੇ ਕਰਦਾ ਸੌ, ਨਾ ਇਹਦੇ ਰੋਟੀ ਲੰਘੇ ਨਾ ਕੁਛ ਹੋਰ, ਬਲਾਈ ਕੁਛ ਬੋਲਦੇ ਸੀ, ਕੀ ਦੱਸਾਂ ਤੈਨੂੰ।
ਕਿਉਂ ਲਿਆਵਾਂ ਨਹੀਂ ਭਾਈ ਜ਼ਿਆਦਾ? ਤੂੰ ਕਹਿੰਦੀ ਜ਼ਮੀਨ ਦਾ ਮਾਲਕ ਅੱਧ ਦਾ ਮਾਲਕ ਹੈ।
ਤੇਰਾ ਪੱਖ ਪੂਰਿਆ ਮੈਂ ਤਾਂ ਤੇਰਾ, ਮੈਂ ਤਾਂ ਕਿਹਾ, ਮੈਂ ਕਿਹਾ ਅਗਲੇ ਨੂੰ ਕੋਈ ਚਾਰ ਕਿੱਲੇ ਆਉਂਦੇ ਨੇ, ਅਗਲੇ ਚਾਹੇ ਗੱਡੀ ਕਢਾ ਕੇ ਲਿਆਵੇ।
ਹੱਕ ਬਣਦਾ ਭਾਈ, ਸਾਰੇ ਕਹਿੰਦੇ ਨੇ, ਬਾਹਰ ਵੀ ਕਹਿੰਦੇ ਨੇ ਵੀ ਜੂਨ ਬਦੀਨ ਕਰਖੀ ਐ ਇਹਦੀ।
ਹਾਂ, ਉਹ ਤਾਂ ਸਾਰਿਆਂ ਨੂੰ ਪਤਾ ਲੱਗਦਾ ਚਾਚਾ, ਤੂੰ ਸਿਰਫ ਤੈਨੂੰ ਨਹੀਂ ਦਿਖਦਾ, ਤੂੰ ਹੀ ਪਤਾ ਨਹੀਂ ਕਿਉਂ ਉਰੇ ਫਿਰਦਾ ਹੈ। ਮੈਂ ਤਾਂ ਤੈਨੂੰ ਐ ਕਹਿੰਨੀ ਆ, ਜੇ ਕਦੇ ਇਹਨਾਂ ਨਾਲ ਲੜ ਵੀ ਪਵੇਂ ਨਾ, ਜਾਂ ਤੇਰੇ ਨਾਲ ਲੜ ਪੈਣ ਇਹ, ਜੇ ਤੈਨੂੰ ਐ ਲੱਗੇ ਵੀ ਤੇਰਾ ਕੋਈ ਹੈ ਨਹੀਂ, ਮੈਂ ਹੈਗੀ ਆ, ਤੂੰ ਮੇਰੇ ਕੋਲ ਹੀ ਆਈ।
ਨਾ ਆਉਂਗਾ ਭਾਈ ਮੈਂ ਤੇਰੇ ਲਈ, ਉਵੇਂ ਆਉਣਾ ਤੀ, ਸਕੂਟੀ ਦਿਖਾਉਣ ਆਉਣਾ ਤੀ ਤੈਨੂੰ, ਸਕੂਟਰੀ ਨੀ ਲਿਆਂਦੀ।
ਹਾਂ ਚਾਚਾ, ਹਾਂ ਸੱਚ ਚਾਚਾ, ਮੈਂ ਵੀ ਕਹਿੰਦੀ ਸੀਗੀ ਤੈਨੂੰ ਵਧਾਈਆਂ ਹੋਣ।
ਹਾਂ, ਵਧਾਈਆਂ ਭਾਈ ਵਧਾਈਆਂ, ਤੈਨੂੰ ਵੀ ਵਧਾਈਆਂ। ਐਂ ਤਾਂ ਬੱਚੇ ਫਿਰਦੇ ਨੇ ਭਾਈ ਇਹ, ਹੁਣ ਤੈਂ ਵੀ ਦੇਖ ਵਧਾਈਆਂ ਦਿੱਤੀਆਂ ਨੇ, ਇਹਨਾਂ ਦਾ ਤਾਂ ਟੁੱਕ ਛੁੱਟ ਗਿਆ।
ਲੈ ਚਾਚਾ, ਖੁਸ਼ੀ ਤਾਂ ਹੋਊਗੀ, ਇਹ ਕਹਿੰਦੇ ਹੁੰਦੇ ਐ ਜਦੋਂ ਆਪਦਾ ਕੋਈ ਅੱਗੇ ਵਧੇ ਤਾਂ ਬਲਾਈ ਖੁਸ਼ੀ ਹੁੰਦੀ ਹੁੰਦੀ ਆ। ਨਾਲੇ ਮੇਰੀ ਗੱਲ ਸੁਣ, ਇਹ ਤਾਂ ਤੈਨੂੰ ਗਾਲਾਂ ਦੇਈ ਜਾਂਦੇ ਸੀ, ਕਹਿੰਦੇ ਪਤਾ ਨਹੀਂ ਕਿਹੜੀ ਬੁੜੀ ਦੇ ਵਿੱਚ ਮਾਰਿਆ ਇਹ ਜਾ ਕੇ।
ਕਾਂ ਨੂੰ ਮਾਰਿਆ ਭਾਈ, ਜਦੋਂ ਕੋਈ ਵਿਚਾਲੇ ਤੁਰੂ ਫਿਰ ਉਹ ਤਾਂ ਹੁਣ ਵੱਜੂਗੀ, ਮੇਰਾ ਕੀ ਖੋਟ ਹੈ?
ਉਹ ਤਾਂ ਬਈ ਚਾਚਾ ਤੇਰਾ ਹੀ ਕਸੂਰ ਕੱਢਦੇ ਸੀਗੇ।
ਕੱਢੀ ਜਾਣ ਭਾਈ, ਕੱਢਦੇ ਨੇ ਜਦੋਂ ਆਪਣਾ ਖੋਟ ਹੀ ਨਹੀਂ ਹੈਗਾ। ਮੈਂ ਤਾਂ ਕਿਹਾ ਸੀ ਇਕੱਠ ਕਰ ਲੋ ਚਾਰ ਬੰਦਿਆਂ 'ਚ, ਦਿਖਾ ਲੋ ਵੀ ਮੇਰਾ ਖੋਟ ਹੈ ਭਲਾ।
ਆਹੋ, ਨਾਲੇ ਚਾਚੀ ਉਹਦਾ ਕੀ ਹੱਕ ਬਣਦਾ ਬੋਲਣ ਦਾ, ਇੰਨਾ ਕੁਛ ਬੋਲਦੀ ਸੀਗੀ।
ਹਾਂ ਭਾਈ ਦੇਖ ਕੇ ਰਾਜੀ ਨਹੀਂ ਹੈਗੇ, ਹੁਣ ਕੀ ਕਰੀਏ, ਫਰੀ ਦੀ ਜ਼ਮੀਨ ਮਿਲ ਰਹੀ ਹੈ। ਹੈ ਹਾਂ,
ਨਾ ਮੈਨੂੰ ਇਹ ਦੱਸ, ਜਿਹੜਾ ਤੇਰਾ ਠੇਕਾ ਆਉਂਦਾ ਹੈ ਉਹ ਹੀ ਆਪ ਰੱਖਦੇ ਨੇ?
ਹੋਰ ਹੁਣ
ਫਿਰ ਤੂੰ ਬੌਲੇ, ਤੂੰ ਆਪ ਕਿਉਂ ਨਹੀਂ ਫੜਦਾ ਹੈਗਾ?
ਦੇਣ ਵੀ ਮੈਂ ਤਾਂ ਚਾਲੀ ਹਜ਼ਾਰ ਆ ਨਹੀਂ ਦਿੱਤਾ, ਚੋਰੀਆਂ ਮਾਰ ਕੇ ਜਾ ਕੇ ਆੜਤੀ ਤੋਂ ਫੇਰ ਸਕੂਟਰੀ ਲਿਆਇਆ ਮੈਂ ਤਾਂ।
ਇਹ ਥੋੜੀ ਦੇਣਗੇ ਚਾਚਾ ਤੈਨੂੰ, ਕਹੀ ਜਿਹੀਆਂ ਗੱਲਾਂ ਕਰਦਾ ਹੈ, ਅੜ ਕੇ ਲਿਆ ਕਰ ਤੂੰ।
ਅੜਾਂ ਕਿਵੇਂ, ਮੈਂ ਤਾਂ ਉਹੀ ਗੱਲ ਆ।
ਚਾਰ ਕਿੱਲਿਆਂ ਦਾ ਦੱਸ ਮੈਨੂੰ ਤੂੰ ਕਿੰਨਾ ਹੁੰਦਾ ਹੈਗਾ?
ਚਾਰ ਕਿੱਲਿਆਂ ਦਾ ਇਹ ਜੋੜ ਲੈ ਭਾਈ ਤੂੰ ਅੱਸੀ ਪਚਾਸੀ ਹਜ਼ਾਰ ਨੂੰ ਲਾ ਲੈ ਵੀ ਕਿੰਨਾ ਬੈਠੂਗਾ।
ਫੇਰ ਕਿਤੇ ਪੌਣੇ ਚਾਰ ਲੱਖ ਵਾਂਗੂ ਹੋ ਗਿਆ।
ਹੁੰਦਾ ਹੋਊ ਹਾਂ।
ਹਾਂ ਫੇਰ ਕਿਤੇ ਤੇਰੇ ਕੋਲੇ ਪੌਣੇ ਚਾਰ ਲੱਖ ਰੁਪਏ ਤੇਰੀ ਜੇਬ 'ਚ ਹੋਵੇ, ਤੈਨੂੰ ਅਗਲਾ ਹੱਸ ਕੇ ਰੋਟੀ ਦੇਵੇ, ਨਜ਼ਾਰੇ ਲਵੇਂ ਤੂੰ ਤਾਂ।
ਫੇਰ ਪੌਣੇ ਚਾਰ ਹਜ਼ਾਰ ਖਰਚਾ ਨਹੀਂ ਭਾਈ ਮੇਰੇ ਤੇ ਕਰਦੇ ਇਹ, ਪੌਣੇ ਚਾਰ ਲੱਖ ਦਾ ਕਿੱਥੋਂ ਕਰ ਦੇਣਗੇ?
ਚਾਚਾ ਤੂੰ ਹੀ ਬੌਲੇਗਾ। ਆ ਤੇਰੀ ਜੁੱਤੀ ਮੈਂ ਕਦੋਂ ਦੀ ਦੇਖਦੀ ਆ, ਤੈਨੂੰ ਕਦੇ ਪੈਰਾਂ 'ਚ ਪਵਾਉਣ ਖਾਤਰ ਜੁੱਤੀ ਦਵਾਈ ਇਹਨਾਂ ਨੇ?
ਕਿਹੜੀਆਂ ਜੁੱਤੀਆਂ ਦਵਾਉਣੀਆਂ ਨੇ ਭਾਈ ਇਹਨਾਂ ਨੇ?
ਚਾਚਾ ਮੇਰੀ ਗੱਲ ਸੁਣ, ਲੜ ਤਾਂ ਪਈ ਨਾ ਜਾ ਕੇ ਕਿਤੇ।
ਹੂੰ
ਮੈਨੂੰ ਤਾਂ ਨਵੀਂ ਉੜਦੀ ਉੜਦੀ ਗੱਲ ਸੁਣੀ ਆ, ਕਹਿੰਦੇ ਆਹ ਤੇਰਾ ਗੁੱਠਾ ਗਾਠਾ ਲਵਾ ਕੇ ਕਹਿੰਦੇ ਜ਼ਮੀਨ ਨਾਮ ਕਰਵਾ ਲਾਂਗੇ ਤੇ ਬਾਅਦ ਚ ਕਹਿੰਦੇ ਕੱਢ ਕੇ ਕੰਧ ਨੂੰ ਅੱਡ ਬਿਠਾ ਦਾਂਗੇ।
ਹੈਂ ਕਿਉਂ ਐ ਮੈਂ ਕਾਹਤੋਂ ਕਰਾਉਂਗਾ ਜ਼ਮੀਨਾਂ?
ਮੈਂ ਤੈਨੂੰ ਹੀ ਕਹਿੰਨੀ ਆ, ਉਹੀ ਨਾ ਬੋਲਾ ਬਣ ਜੀ ਕਿਤੇ, ਕਿਤੇ ਮਾਰ ਕੇ ਝੂਠ ਹੋਈ ਗੁੱਠਾ ਲਵਾ ਕੇ ਪਾਰ ਜਾਣ।
ਨਹੀਂ ਨਹੀਂ, ਐਡਾ ਪਾਗਲ ਥੋੜੀ ਆ ਮੈਂ, ਐ ਕਿਵੇਂ ਲਾ ਦੂੰ ਭਾਈ ਗੁੱਠਾ ਮੈਂ?
ਹਾਂ ਹਾਂ ਚੰਗਾ, ਮੈਂ ਤਾਂ ਜਾਂਦੀ ਸੀ ਤੇ ਨਾਲੇ ਮੈਂ ਕਹਿੰਦੀ ਸੀ ਵੀ ਜਦੋਂ ਵੀ ਆਉਣਾ ਹੋਇਆ ਤੂੰ ਜੀ ਸੱਦ ਕੇ ਆਈ ਮੇਰੇ ਕੋਲੇ।
ਹੈਂ ਹੈਂ ਨਾ ਆਉਂਗਾ ਭਾਈ ਆਉਂਗਾ, ਤੇ ਲਵੇ ਮੈਂ ਮਾਰੂੰਗਾ ਗੇੜਾ।
ਹਾਂ ਧੀਆਂ ਵਰਗੀਆਂ ਤੇਰੀ ਮੈਂ, ਕਦੋਂ ਮਰਜ਼ੀ ਆਈ ਤੂੰ ਮੇਰੇ ਕੋਲੇ।
ਹਾਂ ਹਾਂ ਨਾ ਕੋਈ ਨਾ ਭਾਈ।
ਹਾਂ ਨਾਲੇ ਉਹ ਵੀ ਕਹਿੰਦੇ ਸੀ ਮੈਨੂੰ ਵੀ ਚਾਚੇ ਨੂੰ ਕਹਦੇ ਵੀ ਗੇੜਾ ਮਾਰ ਜਿਆ ਕਰੂਗਾ ਘਰ ਵਾਲਾ ਮੇਰਾ।
ਹੈਂ ਕੌਣ? ਅੱਛਾ ਅੱਛਾ, ਨਾ ਨਾ ਕਹਿਣੀ ਆ ਭਾਈ, ਚਲੋ ਫਰਜ਼ ਬਣਦਾ ਉਹਦਾ ਵੀ।
ਹਾਂ ਹਾਂ ਚੰਗਾ ਚਾਚਾ, ਧਿਆਨ ਰੱਖੀ ਫਿਰ।
ਚੰਗਾ, ਜੇ ਸਕੂਟਰੀ ਤੇ ਝਾਟੀ ਲੈਣੀ ਆ ਭਾਈ ਹੱਥ ਨੇ ਆ ਜੀ ਠੰਡੇ ਹੋਏ ਹੈ।
ਚਾਚਾ ਮੈਨੂੰ ਝਾਟੀ ਤੂੰ ਕਿੱਥੋਂ ਦਵਾ ਦੇਂਗਾ? ਉਹਨਾਂ ਨੇ ਤਾਂ ਮੈਂ ਸੁਣਿਆ ਤੇਰੀ ਚਾਬੀ ਫੜ ਕੇ ਰੱਖ ਲਈ, ਉਹ ਤਾਂ ਕਹਿੰਦੇ ਅਸੀਂ ਉਹਨੂੰ ਚਾਬੀ ਦਿੰਦੇ ਹੀ ਨਹੀਂ, ਕੁਛ ਮਰਜ਼ੀ ਹੋ ਜੇ।
ਲੈ ਕਿਵੇਂ ਨਹੀਂ ਦਿੰਦੇ ਭਾਈ?
ਲੈ ਕੇ ਦਿਖਾ ਜੇ ਹਿੰਮਤ ਹੈ ਤੇਰੇ ਚ।
ਮੈਂ ਹੁਣੀ ਜਾਨਾ।
ਆਹੋ ਮੇਰੇ ਨਾਲ ਨਾ ਲਾ ਦੀ ਕਿਤੇ।
ਨਹੀਂ ਤੇਰਾ ਨਾਂ ਨਹੀਂ ਲੈਂਦਾ।
ਚੰਗਾ ਚਾਚਾ ਫਿਰ।
ਚੰਗਾ ਭਾਈ, ਮਾਰੂੰਗਾ ਤੇ ਲਵੇ ਕਿਹੜਾ, ਮੈਂ ਰਹਿੰਦੀ ਹੋਣੀ ਅਜੇ ਤਾਂ।
ਹਜੇ ਤਾਂ ਦੇਖਦੀ ਆ, ਮਨ ਕਰ ਕੱਲ ਨੂੰ ਜਾਣਾ ਪੈ ਜੇ, ਪਿੱਛੇ ਵੀ ਨਹੀਂ ਸਰਦਾ।
ਅੱਛਾ ਚੱਲ ਕੋਈ ਨਾ, ਮੈਂ ਨਹੀਂ ਛੱਡ ਆਊਂਗਾ ਮੈਂ, ਹੁਣ ਤਾਂ ਸਾਧਨ ਹੋ ਗਿਆ ਆਪਣੇ ਘਰੇ।
ਹਾਂ ਨਾ ਨਾ ਚਾਚਾ ਵਗ ਜੂੰਗੀ ਮੈਂ, ਉਹ ਮੈਂ ਉਹਨਾਂ ਦੇ ਵੀ ਖੜੂੰਗੀ ਹਜੇ ਜਾ ਕੇ ਸ਼ਿੰਦਰ ਚਾਚੀ ਕੀ।
ਠੀਕ ਹੈ ਭਾਈ ਠੀਕ ਹੈ, ਚੱਲ ਮੈਂ ਲੈਣਾ ਚਾਬੀ ਕੋਈ ਨਾ ਇਹਨਾਂ ਤੋਂ।
ਚੰਗਾ ਚਾਚਾ।
ਬਾਵੇ ਓਏ,
ਹਾਂ
ਚਾਬੀ ਦੇ ਭਾਈ ਮੇਰੀ ਉਹਦੀ ਸਕੂਟਰੀ ਦੀ।
ਕੀ ਕਰ ਰਹੀ ਹੈ ਤਾਇਆ? ਤੈਨੂੰ ਕਿਹਾ ਤੇ ਵੀ ਚਾਬੀ ਨਹੀਂ ਪਈ ਤੈਨੂੰ ਮਿਲਦੀ ਹੈਗੀ।
ਲੈ ਚਾਬੀ ਕਦੋਂ ਨਹੀਂ ਮਿਲਦੀ ਭਾਈ, ਮੇਰੀ ਸਕੂਟਰੀ ਹੋਈ।
ਮੇਰੇ ਬਾਪ ਕੋਲ ਚਾਬੀ ਆ, ਉਹ ਤੋਂ ਲੈ ਲੈ, ਮੇਰੇ ਕੋਲ ਨਹੀਂ ਹੈਗੀ ਚਾਬੀ।
ਫਿਰ ਲੈ ਗਿਆ ਤਾਂ ਤੂੰ ਦੀ ਕੱਢ ਕੇ ਭਾਈ, ਕਿੱਥੇ ਤੇਰਾ ਬਾਪ ਲਿਆ ਬਲਾ।
ਹਾਂ ਲੈ ਕੇ ਗਿਆ
ਹੁਣ ਕੀ ਪੰਗਾ ਪੈ ਗਿਆ ਚਾਚਾ?
ਪੰਗਾ ਕੀ ਪੈਣਾ ਦੀ ਭਾਈ, ਚਾਬੀ ਤਾਂ ਦਿਓ, ਮੈਂ ਕਾਹਦੇ ਵਾਸਤੇ ਲਿਆਂਦੀ ਐ?
ਡੈਡੀ ਆਹ ਡੈਡੀ ਮੇਰਾ, ਲੈ ਲਈ ਉਹ ਤੇ ਚਾਬੀ।
ਕਦੇ ਤਾਂ ਤੁਸੀਂ ਕਾਸੇ 'ਚ ਮਾਰਦੇ ਹੋ, ਕਦੇ ਲੱਤ 'ਚ ਮਾਰਦੇ ਹੋ, ਤਾਂ ਨਹੀਂ ਦਿੰਦੇ ਚਾਬੀ।
ਕੀ ਹੋ ਗਿਆ?
ਚਾਬੀ ਮੰਗਦਾ ਹੈ।
ਹੋਰ ਦੇ ਦੋ ਲੱਡੂ।
ਚਾਬੀ ਦੇ ਭਾਈ ਮੇਰੀ ਸਕੂਟਰੀ ਦੀ।
ਓਏ ਲੋਕਾਂ ਦੀਆਂ ਲੱਤਾਂ ਤੋੜਨ ਵਾਸਤੇ ਲੈਤੀ ਆ ਤੂੰ ਇਹ? ਉਹ ਲਾਂਭਾ ਦੇ ਕੇ ਗਈ ਆ, ਸ਼ਰਮ ਮੰਨ ਲਿਆ ਕਰ।
ਹਾਂ, ਉਹ ਬੰਟੇ ਦੀ ਮੰਮੀ ਨੇ ਮਾਰੀ।
ਜਾਣਾ ਕਿੱਥੇ ਆ ਤੈਂ?
ਖੇਤ ਜਾਣਾ ਹੈ।
ਖੇਤ ਲੈ ਕੇ ਜਾ ਇਹਨੂੰ ਮੋਟਰਸਾਈਕਲ ਤੇ ਬਾਹਰ।
ਚੱਲ ਆ ਜਾ, ਮੈਂ ਲੈ ਜਾਂਦਾ
ਹਾਂ, ਚੰਗਾ ਚਾਚਾ।
ਹਾਂ
ਮੋਟਰਸਾਈਕਲ ਤੇ, ਬੈਠ ਮੇਰੇ ਮਗਰ।
ਉਹ ਗਾਂ ਹੋਰ ਵੀ ਜਾਣਾ ਹੁੰਦਾ ਸੌ ਕੰਮ ਯਾਰ।
ਜਿੱਥੇ ਮਰਜ਼ੀ ਜਾਣਾ ਜਾਂ ਮੈਂ ਜਾਊਂ ਨਾਲ ਤੈਨੂੰ। ਸਾਈਕਲ ਸਕੂਟਰੀ ਦੀ ਅਹ ਸਕੂਟਰੀ ਦੀ ਚਾਬੀ ਚੁੱਬੀ ਨਹੀਂ ਮਿਲਦੀ।
ਹਾਂ, ਪਹਿਲਾਂ ਸਿੱਖ ਮਾਰ ਕੇ ਫੇਰ ਲੈ ਜਾ ਕਰੀ।
ਪਹਿਲਾਂ ਸਿੱਖ ਲਾ, ਇਹਨੂੰ ਨਾਲ ਲੈ ਜਾ ਕਰ, ਮਰ ਜਾ ਕਰ, ਸਿੱਖ ਲਾ।
ਉਹ ਜਾਣਦਾ ਭਾਈ, ਜਾਣਦਾ ਕਿਉਂ ਨਹੀਂ?
ਕਦੋਂ ਜਾਣਦਾ ਚਾਚਾ, ਕਦੇ
ਜਾਣਦਾ ਤੂੰ।
ਕਿੱਥੋਂ
ਕੱਸ ਚ ਮਾਰਦਾ, ਕਦੇ ਕੱਸ ਚ ਮਾਰਦਾ ਜਾ ਕੇ।
ਤਾਇਆ ਜੇ ਜਾਣਦਾ ਹੋਵੇ ਲੋਕ ਲਾਂਭੇ ਲੈਣਾ ਨਾ ਹੁਣ ਘਰੇ।
ਓਏ ਆਪ ਤਾਂ ਮਰਨੀ ਮਰਨਾ, ਤੂੰ ਲੋਕਾਂ ਦੇ ਪੈਰ ਪਵਾਉਂਦਾ ਤੁਰਿਆ ਫਿਰਦਾਂਗਾ।
ਹਾਂ
ਓਏ ਉਹਦਾ ਥੋੜੀ ਜਿਹੀ ਫਰਕ ਆ, ਦਿਮਾਗੋਂ ਹੌਲੀ ਆ ਉਹ।
ਲੈ ਲੈ
ਸਾਨੂੰ ਕਾਹਨੂੰ ਪਤਾ ਹੈ ਦਿਮਾਗੋਂ ਉਹ ਨਹੀਂ, ਦਿਮਾਗੋਂ ਦਾ ਤੂੰ ਐ ਜਿਹੜਾ ਵਿੱਚ ਮਾਰਦਾ ਫਿਰਦਾ ਸਕੂਟਰੀ।
ਹੋਰ ਮਾਰੀ ਆ ਕਿਸੇ ਦੇ, ਹੋਰ ਕਿਹਦਾ ਲਾਂਭਾ ਆਇਆ ਮੈਨੂੰ ਦੱਸ।
ਸਾਨੂੰ ਕੀ ਪਤਾ ਹੈ?
ਇੱਥੇ ਇੱਥੇ ਲੱਤਾਂ ਕਿਹਦੀਆਂ ਤਾਂ ਹੋਈਆਂ ਸੀ ਇੱਥੇ?
ਇੱਥੇ ਵੀ ਤੂੰ ਡਿੱਗਿਆ ਸੀਗਾ ਗੇਟ 'ਚ, ਮੇਰੇ ਵੀ ਤੈਂ ਮਾਰਨੀ ਸੀਗੀ।
ਹਾਂ, ਉਰੇ ਡਿੱਗ ਗਿਆ ਸੀ, ਵਿੱਚ ਮਾਰੀ ਹੁੰਦੀ।
ਉਹ ਕੌਣ ਸੀ ਹੋਰ ਐਂ ਦੱਸ ਦੇ ਮੈਨੂੰ। ਹਾਂ
ਹਜੇ ਰਾਹ 'ਚ ਪਤਾ ਨਹੀਂ ਕਿਹਦੇ ਕਿਹਦੇ ਮਾਰ ਕੇ ਆਇਆ ਹੋਏਗਾ।
ਨਹੀਂ, ਉਹਦਾ ਇਹਦਾ ਖੋਟ ਆ, ਮੂਹਰੇ ਖੜ ਗਿਆ ਯਾਰ।
ਹਾਂ, ਇਹਦਾ
ਸਾਰਿਆਂ ਦਾ ਪਤਾ ਬਸ ਤੂੰ ਹੀ ਚੰਗਾ ਏ।
ਅੱਛਾ ਨਹੀਂ ਚਲਾਉਣ ਨੂੰ ਦੀਦਾ ਨਹੀਂ ਹੈਗਾ ਵੀ ਬੰਦਾ ਮੂਹਰੇ ਖੜਾ ਕੋਈ।
ਪਹਿਲਾਂ ਦੇਖਣਾ ਸੀਗਾ, ਚਾਹੇ ਬਾਬਾ ਮੂਹਰੇ ਖੜਿਆ ਹੈਗਾ, ਪਹਿਲੀ ਛੱਡ ਤੇ ਰੇਸ ਦੇਤੀ ਉਹਦੀ।
ਹਾਂ
ਗੱਲ ਤਾਂ ਉਹੀ ਹੈ, ਹੁਣ ਅਗਲਾ ਪਾਸੇ ਹੋਊਗਾ ਵੀ ਸਕੂਟਰੀ ਲਈ ਆਉਂਦਾ, ਪਾਸੇ ਹੋ ਜਾਵਾਂ ਹੈ।
ਹਾਂ ਹਾਂ, ਲੈ ਦੱਸ
ਉਹ ਨਵਾਂ ਸੰਦ ਭਾਜਦਾ ਜਿਆਦੇ ਐ।
ਨਾ ਭੱਜਦਾ ਜਾਂਦੇ ਚਲਾਉਣਾ ਵੀ ਆਉਣਾ ਚਾਹੀਦਾ
ਹਾਂ
ਚਾਚਾ, ਸਿੱਖ ਲੈ ਪਹਿਲਾਂ, ਕੋਈ ਨਾ ਤੈਨੂੰ ਦੇ ਦਾਂਗੇ ਚਾਬੀ।
ਤਾਇਆ। ਹਾਂ
ਉਹ ਸਿੱਖ ਰਿਹਾ ਭਾਈ, ਦਿਓ, ਇੰਨਾ ਟਾਈਮ ਨਾ ਖਰਾਬ ਕਰੋ, ਹੁਣ ਮੈਂ ਜਾਣਾ ਹੈਗਾ।
ਯਾਰ, ਰਾਜੀ ਰਹਿ, ਗੁੱਸੇ ਰਹਿ, ਤੈਨੂੰ ਚਾਬੀ ਨਹੀਂ ਮਿਲਦੀ ਜਿੰਨਾ ਚਿਰ ਤੂੰ ਪੂਰਾ ਸਿੱਖਦਾ ਨਹੀਂ।
ਚਾਬੀ ਤਾਂ ਬਈ ਮੇਰੇ ਕੋਲ ਹੈ ਨਹੀਂ ਗੀ।
ਜਿਆਦਾ ਸਿੱਖ ਲੈ, ਇਹਨੂੰ ਲੈ ਜਾ, ਤੈਨੂੰ ਕਹੀ ਜਾਂਦਾ ਜਿੱਥੇ ਮਰਜ਼ੀ ਲੈ ਕੇ ਜਾ, ਜਾਊ ਤੇਰੇ ਨਾਲ ਜਾਂ ਮੈਂ ਜਾਊਂਗਾ।
ਹਾਂ,
ਤੂੰ ਖੇਤੇ ਨਾ ਜਾ, ਮੇਰੀ ਗੱਲ ਸੁਣ, ਇਹਨੂੰ ਖੇਤੇ ਨਾ ਲੈ ਕੇ ਜਾਓ, ਘਰੇ ਬੈਠਾ ਰਹਿ, ਕੋਈ ਗੱਲ
ਹਾਂ, ਉਹ ਚੱਲ
ਐ ਕਰ ਚਾਚਾ, ਐ ਕਰ,
ਨਹੀਂ, ਕੰਮ ਤਾਂ ਹੋਈ ਹੋ ਜਾਣੇ ਆ ਖੇਤ।
ਚੱਲ ਜਾਣਾ ਹੋ ਕਿਤੇ ਵਗ ਜੇ, ਆਪਾਂ ਇਹ ਨਹੀਂ ਕਹਿੰਦੇ।
ਕਰੀ ਕਰੀ ਗੇੜੇ ਦੇਈ ਚੱਲ, ਘਰੇ ਸਿੱਖ ਲੈ ਪਹਿਲਾਂ ਭਾਈ, ਬਾਹਰ ਨਾ ਲੈ ਕੇ ਜਾਈਂ ਕਦੇ ਕਿਸੇ ਚ ਮਾਰ ਦੇਣ ਜਾ ਕੇ ਫਿਰ।
ਫਿਰ ਐਂ ਕਰੋ, ਮੈਂ ਤਾਂ ਸਿੱਖਿਆ ਆਉਂਗਾ। ਚੱਲ ਮੈਂ ਤਾਂ ਉੱਥੇ ਲੈ ਜਾਣਾ ਬਾਬੇ ਓਏ ਦਾਣਾ ਮੰਡੀ ਚ,
ਐ ਕੱਲੀ ਰਹੇਗਾ।
ਮੇਰੀ ਗੱਲ ਸੁਣ ਬਾਵੇ, ਐ ਕਰੀ, ਇਹਨੂੰ ਦਾਣਾ ਮੰਡੀ ਚ ਲੈ ਜਾ ਕਰ ਪੰਜ ਸੱਤ ਦਿਨ,
ਹਾਂ
ਆਹੋ,
ਸਿਖਿਆ ਦੇ, ਫਾਹਾ ਵੜ ਦੇ ਦਾ,
ਇਹੀ ਗੱਲ ਮੈਂ ਕਹੀ ਇਹਨੂੰ,
ਹੋਰ ਸਿੱਖ ਲੈ ਚਾਚਾ,
ਐ ਕਰ ਲਈ ਫਿਰ।
ਐ ਕਰ ਲੈ ਤਾਇਆ ਦੱਸ
ਫਿਰ ਸਿੱਖ- ਸਿੱਖਿਆ ਆਉਂਗਾ ਮੈਂ ਆਪੀ
ਕੱਲਾ ਨਹੀਂ।
ਕੱਲਾ ਕਿਵੇਂ ਸਿੱਖ ਲੇਗਾ? ਨਾਲ ਤਾਂ ਸਕੂਟਰੀ ਭੰਨੀ ਜਾਊ, ਨਾਲੇ ਗੋਡੇ ਆਪਦੇ ਬਣਾਏਗਾ ਤੂੰ।
ਹੋਰ ਨਵੀਂ ਸਕੂਟਰੀ ਚਾਚਾ ਜੀ ਟੁੱਟ ਗਈ ਫੇਰ।
ਹੈ
ਸਕੂਟਰੀ ਦਾ ਚੱਲ ਕੀ ਆ, ਫੁੱਟ ਜੂ ਫੁੱਟ ਜੇ, ਫਾਹਾ ਵੱਢਿਆ ਜਾਊ ਸਮਗਾ, ਖੜਾ ਤਾਂ ਸੁੱਟੂਗਾ।
ਯਾਰ। ਮੈਂ ਚਾਹੇ ਮਾਰਾਂ ਚਾਹੇ ਖਪਾਂ ਯਾਰ, ਤੁਸੀਂ ਮੇਰੀ ਚਾਬੀ ਦਿਓ। ਦੇਖਾ ਮਿਲਦੀ ਕਿਉਂ ਨਹੀਂ ਪਈ?
ਚੱਲ ਨਹੀਂ ਮਿਲਦੀ ਉਹ ਚਾਬੀ, ਜਾ ਵਗ ਜਾ, ਕਰ ਲੈ ਜਿਹੜਾ ਕੁਛ ਕਰਨਾ ਭਾਈ, ਅਸੀਂ ਨਹੀਂ ਦਿੰਦੇ ਚਾਬੀ।
ਨਾ ਜ਼ਮੀਨ ਦਿਓ ਨਾ ਤੁਸੀਂ ਆ ਚਾਲੀ ਹਜ਼ਾਰ ਦੀ ਸਕੂਟਰੀ ਐ ਵੀ ਚਾਬੀ ਲੈ ਕੇ ਬਹਿ ਗਏ।
ਹਾਂ, ਜ਼ਮੀਨ ਉੱਥੇ ਪਈ ਆ ਤੇਰੀ, ਜਾ ਕੇ ਬਾਲਾ।
ਜਾ ਕੇ ਬਾਲ ਮੈਂ ਬਾਲੂਗਾ, ਮੇਰੀ ਚਾਬੀ ਦਿਓ, ਚਾਬੀ ਦੇ।
ਹਾਂ ਬਾਲਾ ਫਿਰ, ਅਸੀਂ ਨਹੀਂ ਦਿੰਦੇ।
ਚਾਬੀ ਨਹੀਂ ਮਿਲਦੀ ਹੈਗੀ ਤਾਇਆ ਤੈਨੂੰ।
ਕਾਹਨੂੰ ਚਾਚਾ, ਕਾਹਨੂੰ
ਹਾਂ
ਹਾਂ
ਤਪਾਨਾ ਹੁੰਦਾ ਇੰਨਾ?
ਕਿਉਂ ਨਾ ਤਬਾਵਾਂ ਭਾਈ? ਪਹਿਲਾਂ ਤਾਂ ਮਸਾ ਦਾ ਬੁਰੇ ਹਿੱਲੇ ਨਾਲ ਲਿਆਂਦੀਆਂ, ਹੁਣ ਚਾਬੀਆਂ ਲੁਕੋ ਲੀਆਂ।
ਹਾਂ,
ਤੇ ਲੁਕਾਉਣੀ ਐ, ਸਿੱਖ ਤਾਂ ਲੈਂਦਾ ਪਹਿਲਾਂ। ਮੈਨੂੰ ਕਹਿੰਦਾ ਵੀ ਮੈਨੂੰ ਦੋ ਦਿਨ ਸਿਖਾ ਦੇ, ਜਦੋਂ ਸਿੱਖ ਲੈਂਦਾ ਫੇਰ ਜਿੱਦਣ ਮਰਜ਼ੀ ਲਈ ਫਿਰਦਾ।
ਉਹ ਕਿੱਥੇ ਤਾਂ ਤੇਰਾ ਹੱਕ ਮੈਨੂੰ ਸਮਝਾਉਣ ਦਾ ਸੀ, ਕਿੱਥੇ ਮੈਂ ਤੈਨੂੰ ਸਮਝਾਈ ਜਾਂਦਾ।
ਪੰਜਾਹ ਲਾਂਭੇ ਆ ਗਏ ਤੇਰੇ। ਹਾਂ ਉਹੀ
ਫਿਰ ਸਮਝਾਈ ਨਾ ਮੈਂ ਕੀ ਮਾੜਾ ਕਰਤਾ ਯਾਰ?
ਹਾਂ
ਮੈਂ ਲੈਚੀ ਕਰੇ ਵਾਸਤੇ, ਮੈਂ ਤਾਂ ਗੋਡਿਆਂ ਤੋਂ ਬੈਠਾ,
ਗੋਡਿਆਂ ਤੋਂ ਬੈਠਾ, ਗੋਡੇ ਤੋਂ ਲੱਤਾਂ ਤੋਂ ਵੀ ਜਾਵੇਗਾ,
ਹਾਂ,
ਹੋਰ ਆ ਜੇ ਤੇਰੀ ਲੱਤ ਟੁੱਟ ਗਈ।
ਨਾਲ ਲੋਕਾਂ ਦੇ ਤੋੜੇਗਾ ਉਹ ਵੱਖਰੇ ਨੇ।
ਮੈਂ ਤਾਂ ਜਾਵਾਂ ਭਾਈ, ਮੇਰੀ ਚਾਬੀ ਦਿਓ ਯਾਰ ਸਿੱਧੇ ਹੋ ਕੇ।
ਹਾਂ ਚਾਬੀ ਤਾਂ ਮਿਲਦੀ ਨਹੀਂ ਫਿਰ ਤਾਇਆ, ਲਾਲਾ ਜਿਹੜਾ
ਹਾਂ,
ਨਾ ਨਾ ਚਾਚਾ, ਚਾਬੀ ਤਾਂ ਨਹੀਂ ਦੇਖ ਦਿੰਦੇ
ਜ਼ੋਰ ਲਾਉਣਾ ਤੈਂ
ਤੈਨੂੰ ਇੱਕ ਗੱਲ ਕਹਿਤੀ ਨਾ, ਚਾਬੀ ਨਹੀਂ ਮਿਲਦੀ, ਨਹੀਂ ਮਿਲਦੀ, ਨਹੀਂ ਮਿਲਦੀ, ਸੁਣ ਗਈ?
ਹੈਗੇ।
ਚਾਬੀ ਦਾ ਮੈਂ ਲੈ ਕੇ ਰਹੂੰਗਾ।
ਚੱਲ ਫਿਰ ਲੈ ਲਈ ਜਿਵੇਂ ਲੈਣੀ ਹੋਈ।
ਲੈ ਲੈ ਫਿਰ ਜਾ ਭੱਜ ਜਾ।
ਨਹੀਂ ਦਿੰਦੇ ਚਾਬੀ ਸਰਪੇ ਪੀਊਂਗਾ ਓਏ, ਨਹੀਂ ਫਾਹਾ ਲੈ ਕੇ ਤੁਹਾਡੇ ਗਲ ਪਾਊਂਗਾ ਫਿਰ।
ਆ
ਬਿੰਦਕ ਨੂੰ ਮਰਦਾ ਹੁਣ ਮਰ ਜਾ, ਸਾਨੂੰ ਕੋਈ ਚੱਕਰ ਨਹੀਂਗਾ, ਚੱਕ ਕੇ ਫੂਕ ਦਾਂਗੇ, ਹੋਰ ਕੀ ਆ।
ਇਹੀ ਤਾਂ ਭਾਲ ਦਿਓ, ਇਹੀ ਤਾਂ ਭਾਲ ਦਿਓ ਵੀ ਜ਼ਮੀਨ ਦੱਬ ਲਈਏ।
ਓਏ ਅੱਕੇ ਹੋਏ ਬੋਲਦੇ ਆ, ਪਾਏ ਪਏ ਆ ਤੇਰੇ।
ਅੱਕਿਆ ਹੋਇਆ ਬੋਲਦਾ ਇਹਨੂੰ ਤਪਾਏ ਪਿਆ।
ਹਾਂ
ਹਾਂ,
ਤੁਹਾਨੂੰ ਕੀ ਹੈ ਯਾਰ, ਮੇਰੀ ਤਾਂ ਚਾਬੀ ਲਿਆ ਕੇ ਦਿਓ।
ਲੈ ਕੇ ਦੋ ਚਾਬੀ।
ਤੈਨੂੰ ਚਾਬੀ ਨਹੀਂ ਮਿਲਦੀ, ਜੋ ਕੁਛ ਮਰਜ਼ੀ ਕਿਉਂ ਫੜਾ ਦੇ।
ਫੜਾ ਦੇ, ਫੜਾ ਦੋ ਬਈ।
ਕੀ ਗੱਲ ਆ?
ਹਾਂ।
ਮਾਮੀ ਆਈ ਨਾ ਕਾਹਨੂੰ, ਇਹ ਤਾਂ ਹਟਦੀ ਨਹੀਂ ਹੈਗਾ ਲਹੂ ਪੀਣੋਂ।
ਇਹ ਤਾਂ ਲਹੂ ਪੀਊਗਾ ਤੇਰਾ।
ਕੀ ਕਰੇਗਾ?
ਨਹੀਂ ਫੜਾਉਣੀ ਚਾਬੀ।
ਕਿਤੇ ਨੁਕਸਾਨ ਕਰੂਗਾ ਇਹ।
ਫੜਾ ਦੋ ਲਈ
ਤੁਸੀਂ ਐਂ ਕਹਦੇ ਯਾਰ, ਜਿਹਦਾ ਲਾਂਬਾ ਆਉਂਦਾ ਕਹਦੇ ਭਈ ਉਹਦੇ ਨਾਲ ਟੱਕਰਾ।
ਲੈ ਤੂੰ ਕਲਾ ਮਰ ਜਾ ਜਿੱਥੇ ਮਰ ਗਿਆ, ਅਸੀਂ ਨਹੀਂ ਲੈ ਕੇ ਆਉਣਾ ਚੱਕ ਕੇ।
ਭਾਗ ਜਾ ਚਾਚੇ ਕਾਹਨੂੰ ਉਹ ਡੈਡੀ।
ਕੌਣ
ਮੈਂ ਤਾਂ ਲੈ ਕੇ ਜਾਊਂ ਭਾਈ,
ਹੋਰ ਭਾਗ ਜਾ ਚਾਚਾ, ਹੋਰ ਪਾਸੇ ਜਾ।
ਸਿਆਪਾ ਖੜਾ ਕਰੇਗਾ ਕੋਈ? ਟਿਕ ਜਾ ਕਰੇ, ਬਹਿ ਜਾ ਨਜ਼ਰਾ ਤੂੰ।
ਕੋਈ ਨਹੀਂ ਸਿਆਪਾ ਕਰਦਾ, ਸਾਈਡੇ ਸਾਈਡ ਜਾਊਂ ਮੈਂ ਤਾਂ, ਇੱਕ ਸਾਈਡ ਤੇ ਨਾਲੀ ਕਨੀ ਦੀ ਹੋ ਕੇ।
ਓਹੋ, ਮੈਨੂੰ ਲੱਗਦਾ ਟੈਂਕੀ ਭਰ ਗਈ, ਬੰਦ ਕਰਕੇ ਆਉਂਦੀ ਆ।
ਉਹ ਕਰ ਪੁੱਤ ਭੱਜ ਕੇ ਬੰਦ।
ਜਾ ਕਰਕੇ ਆ ਮਾੜਾ ਬੰਦ। ਹਾਂ,
ਨਾਲੇ ਮੇਰੀ ਗੱਲ ਸੁਣ ਲੈ, ਜੇ ਹੁਣ ਕੋਈ ਸੱਟ ਪੇਟ ਵੱਜੀ, ਅਸੀਂ ਨਹੀਂ ਬੈਠ ਕੇ ਤੇਰੇ ਪੁੱਜਣਾ ਹੈਗਾ ਵੀ ਤੈਨੂੰ ਰੋਟੀ ਦੇਈ ਜਾਵਾਂਗੇ। ਨਾਲੇ ਮੇਰੀ ਗੱਲ ਸੁਣ ਲੈ, ਫੇਰ ਮੈਨੂੰ ਨਾ ਕਹੀਂ ਵੀ ਇਹਦਾ ਲੀੜੇ ਧੋ ਦੇ, ਕਦੇ ਕੁਛ ਕਰ ਦੇ।
ਪਹਿਲਾਂ ਕੀ ਰੋਜ਼ ਗੁਲਗੁਲੇ ਦਿੰਨੀ ਆ ਤੂੰ?
ਹੋਰ ਕੌਣ ਦਿੰਦਾ ਹੈ?
ਹੋਰ ਕਿੱਥੇ ਖਾਣ ਜਾਣਾ ਤੂੰ?
ਕਾਹਨੂੰ ਤੈਨੂੰ ਗੁਲਗੁਲੇ ਕਾਹਨੂੰ ਦਿੰਦੇ ਆ?
ਹਾਂ, ਖਾ ਕੇ ਆਰਾਮ ਨਾ ਕਰ।
ਖਾ ਕੇ ਹਰਾਮ ਨਾ ਕਰਤਾ ਆ, ਖਾ ਕੇ ਹਰਾਮ ਨਾ ਕਰ ਤੂੰ। ਹਾਂ
ਤੂੰ ਚਾਬੀ ਨੂੰ ਫੜਾਈ ਕਿਉਂ ਆ ਯਾਰ?
ਦੇ ਦੇ ਪਰੇ ਤੇ
ਯਾਰ, ਮੈਨੂੰ ਐਸੇ ਸੌ
ਚੱਕ ਕੇ ਫੜਾ ਦੀ ਚਾਬੀ।
ਦਿਮਾਗ ਤਾਂ ਖਾਦਾ ਪਿਆ ਨਾ ਸਾਡਾ।
ਦਿਮਾਗ ਖਾਦਾ ਪਿਆ।
ਮੇਰੀ ਚੀਜ਼ ਹੈ ਯਾਰ, ਮੈਂ ਚਾਬੀਆਂ ਲੈ
ਲਹੂ ਵੀਰ।
ਉਹ ਚਲੋ ਜਾ ਦਫਾ ਹੋ।
ਜਾ ਵਗ ਜਾ, ਵਗ ਜਾ, ਜਾ
ਹਾਂ
ਹਾਂ,
ਭੱਜ ਥੱਲੇ ਆ ਜਾ, ਟਰੱਕ ਦੇ ਜਾ, ਵਗ ਜਾ।
ਕਾਸੇ ਲਿਆਵਾਂ ਯਾਰ ਤੁਹਾਨੂੰ ਲੱਲਾ
ਨਿਬੜੂ ਪਰਾਂ ਸਿਆਪਾ
ਤੇਰਾ ਫੋਨ
ਖੱਪ।
ਤੇਰਾ।
ਨਹੀਂ ਆਉਣਾ ਚਾਹੀਦਾ।
ਮੇਰੀ ਗੱਲ ਸੁਣ ਲਾ ਓਏ, ਇੰਨਾ ਬੋਲਦੇ ਨਾਲੇ ਇੱਟਾਂ ਡਿਗਾਊਂਗਾ ਭਾਈ, ਮੇਰੀ ਤਾਂ ਕੰਧ ਖਿੱਚ ਲੋ।
ਤੂੰ ਵਗ
ਖਿੱਚ ਲਾ ਖਿੱਚ ਲਾ ਜਾ।
ਸਾਈਡ ਤੇ ਕਮਰਾ ਪਾ ਕੇ ਦੇਤਾ ਯਾਰ, ਲੋਕ ਮਖੌਲ ਕਰਦੇ ਨੇ ਹੈ।
ਜਾ ਕੇ।
ਨਾਲੇ ਆ ਗੰਡੇ ਚੱਕੋ ਮੇਰੀ ਬੈਠਕ ਚ ਓਏ, ਸਾਲਿਆਂ ਨੇ ਮੁਸਕ ਠਾ ਰੱਖੀ ਆ ਉੱਥੇ ਮੇਰੇ ਕਮਰੇ 'ਚ।
ਤੂੰ ਖਾਂਦਾ ਨਹੀਂ ਹੈਗਾ, ਹੋਰ ਕਿਤੇ ਬਾਹਰ ਰੱਖਣ ਜਾਈਏ, ਉੱਥੇ ਹੀ ਰੱਖਾਂਗੇ।
ਅੰਨਾ ਫਿਰ ਮੇਰੇ ਹਿੱਸੇ ਦੇ ਰੱਖ ਦੋ, ਠੇਕਾ ਲੈਤਾ ਮੈਂ ਸਾਰਿਆਂ ਦਾ।
ਕੋਈ ਨਾ ਕੋਈ ਨਾ, ਵਗ ਜਾ ਵਗ ਜਾ, ਪਾ ਕੇ ਦਿੱਤਾ
ਓਏ ਉਹ
ਹਾਂ,
ਇਹਨੂੰ ਹੋਰ ਨਾਲੇ
ਬਾਗ ਜਾ ਓਏ, ਤੈਨੂੰ ਤਾਂ ਨਹੀਂ ਸ਼ਰਮ ਹੈਗੀ।
ਬਾਹਰੇ ਨਹੀਂ ਆਉਣ ਦਿੰਦਾ ਬਸ।
ਗੱਲਾਂ ਉੜਦੀਆਂ ਨੇ ਇਹਨੂੰ।
ਠੇਕਾ ਤਾਂ ਫਿਰ ਇਹਨੂੰ ਵੀ ਨਹੀਂ ਲੈਤਾ ਵੀ ਤੇਰੀਆਂ ਰੋਟੀਆਂ ਥੱਪ ਕੇ ਦੇਵੇ, ਕੱਪੜੇ ਧੋਵੇ।
ਲੈਤਾ ਕਹਿੰਦੇ ਚਾਰ ਕਿੱਲੇ ਦਾ ਜ਼ਮੀਨ ਦਾ ਖਾਣ ਲੈ ਰਹੀ ਐ।
ਤੂੰ ਆਪਦੇ ਚਾਰ ਕਿੱਲੇ ਸਾਂਭਲਾ ਭਰਾਵਾ, ਮੇਰੇ ਵਾਲੇ ਵੀ ਸਾਂਭਲਾ। ਮੈਂ ਛੱਡ ਦੇ ਖੈੜਾ,
ਕਲੇਸ਼ ਨਾ ਕਰ ਬਸ,
ਨਾ ਅਸੀਂ ਕਿ ਤੇਰੀ ਜ਼ਮੀਨ
ਛੱਡ ਦੇ ਖੜਾ।
ਕਲੇਸ਼ ਨਾ ਕਰ।
ਤੇ ਬੁਰਕ ਮਾਰਦੇ ਆ
ਹਾਂ,
ਬੁਰਕ ਕੀ ਮਾਰ ਦਿਓ, ਕਦੇ ਦਾ ਵੱਟ ਪਵਾ ਕੇ ਦਿੱਤੀ ਐ, ਕਿੰਨੇ ਵਾਰੀ ਰੌਲਾ ਪੈ ਗਿਆ।
ਉਹ
ਪਤਾ ਨਹੀਂ ਕੀ ਮਾੜਾ ਕਰਿਆ ਰੱਬ ਦਾ ਇਹੋ ਜਿਹਾ ਸਾਡੇ ਘਰੇ ਦੱਦ ਲਾਤਾ।
ਹਾਂ,
ਇਹਦੇ ਜਗ੍ਹਾ ਤਾਂ ਵਿਆਹ ਮੇਰਾ ਜਾਂਦਾ ਭਰਾ ਆਪਦੇ ਅੱਡ ਬਿੱਡ ਹੁੰਦੇ,
ਬਈ। ਇਹ ਤਾਂ ਨਾ ਛੱਡਿਆ ਦੀ
ਵੱਟ
ਗੱਲ ਨਹੀਂ ਬਾਤ ਨਹੀਂ ਹੈਗੀ।
ਜ਼ਮੀਨ ਜਮੂਨ ਆਪਣਾ ਰਹਿ ਪਾਸੇ, ਅਸੀਂ ਨਹੀਂ ਰਹਿਣਾ, ਅਸੀਂ ਵੀ ਨਹੀਂ ਰੱਖਣਾ ਤੈਨੂੰ।
ਹਾਂ ਪਾ ਦੋ, ਨਾਲੇ ਉੱਥੇ ਵੱਟ ਪਾ ਦੋ ਭਈ, ਨਾਲੇ ਇੱਥੇ ਕੰਧ ਖਿੱਚ ਪਾਵੇ, ਇੱਥੋਂ ਦੀ ਖਿੱਚੂ ਐ ਸਿੱਧੀ ਨੱਕ ਦੀ ਸੇਧ ਜਾਊ।
ਖੇਤ ਦੀ ਪਾਲੀ, ਉਹ ਖੇਤ ਦੀ ਕੋਠੀ ਪਾਲੀ, ਖੇਤ ਦੀ ਕੋਠੀ ਪਾਲੀ, ਉਰੇ ਕਾਹਤੇ ਰਹਿਣਾ ਤੈਂ?
ਹਾਂ,
ਜਾ ਵਗ ਜਾ, ਜਾ ਮੈਂ ਵਗ ਜਾ, ਇਹ ਤਾਂ
ਜਿੱਥੇ ਮਰਜ਼ੀ ਵਾਲਾ ਭਰਾਵਾ, ਸਾ- ਸਾਡਾ ਖੜਾ ਸਾਡਾ।
ਉਰੇ ਰਹੂੰ ਮੈਂ, ਖੇਤ ਆਪਦਾ ਅੱਡ ਪਾਊਂ।
ਬੋਲੀ ਜਾਊਗਾ, ਵਗ ਜਾ। ਹੋਰ ਡੈਡੀ ਆ ਜਾ, ਇਹ ਤਾਂ ਭੌਂਕਣੋਂ ਹਟਦਾ ਨਹੀਂ ਹੈਗਾ।
ਉਹ ਖਾਂਦਾ ਕੀ ਹੈ ਇਹ, ਮੈਨੂੰ ਤਾਂ ਨਹੀਂ ਸਮਝ ਆਉਂਦੀ ਇਹਦੀ। ਆਹੀ ਆਜੂ ਰੱਸਾ ਜਿਹਾ ਠੀਕ, ਇਹਦੇ ਨਾਲ ਹੀ ਬੰਨ ਦਿੰਦੇ ਆ ਯਾਰ।
ਉਹ ਡੈਡੀ, ਉਹਦਾ ਤਾਏ ਨੇ ਫਿਰ ਉਹੀ ਕੰਮ ਕਰਤਾ।
ਹਾਂ,
ਉਹ ਸਕੂਟਰੀ ਡੇਰੀ ਨਾਲ ਤਾਂ ਕਿਸੇ ਦੇ ਵਿੱਚ ਮਾਰੀ, ਨਾਲੇ ਆਪਦੇ ਕਹਿੰਦੇ ਸੱਟ ਫੇਟਾ ਵੱਜੀ ਉਹਦੇ।
ਕੀ ਹੋ ਗਿਆ?
ਉਹ ਮਨ ਤਾਂ ਇਹਦਾ ਗੋਰੇ ਦਾ ਫੋਨ ਆਇਆ ਸੀਗਾ, ਉਹ ਸੱਟਾ ਫੇਟਾ ਖਾਈ ਬੈਠਾ ਉੱਥੇ
ਮੈਂ
ਨੀ ਮੈਂ ਮਰ ਜਾ।
ਸਿਆਪਾ ਖਾਨਾ।
ਕਿਹਾ ਤਾਂ ਸੀਗਾ ਵੀ ਕਾਹਨੂੰ ਭਾਈ ਦਿੰਦੇ ਉਹਨੂੰ ਚਾਬੀ, ਚੱਕ ਕੇ ਫੜਾਤੀ। ਮੈਂ ਤੈਨੂੰ ਕਹੀ ਨਾ ਵੀ ਦੇਣੀ ਨਹੀਂ ਚਾਬੀ। ਆਹ ਚਾੜਦਾ ਚੰਦ
ਹਾਂ, ਮੇਰਾ ਹੀ ਕਸੂਰ ਕੱਢਿਆ ਕਰੋ ਉਹਨਾਂ ਨਾਲ। ਜੇ ਚੱਕ ਲਿਆ ਹੋਣਾ ਹੈ, ਕਿੱਥੇ ਆ ਉਹ?
ਆ ਰੱਸਾ ਜਿਹਾ ਮੈਂ ਟੰਬਾ ਜਿਹਾ ਬੰਨਣ, ਮੈਂ ਕਹਣਾ ਉਸੇ ਨੂੰ ਹੀ ਬੰਨੂ ਇਹਦੇ ਨਾਲ, ਮੈਂ ਫੇਰ ਲੋਟ ਆਊਗਾ।
ਮੈਂ ਕਿਹਾ ਲੱਤ ਨਾਲ ਬੰਨ ਕੇ ਘੜੀਸ ਕੇ ਲੈ ਕੇ ਆਉਣੇ ਆ।
ਕੀ ਕਿਸੇ ਦੇ ਹੋਰ ਤਾਂ ਨਹੀਂ ਸੱਟ ਫੇਟ?
ਕੀ ਪਤਾ ਜਾ ਕੀ ਪਤਾ ਲੱਗੂ। ਮੈਂ ਤਾਂ ਗੋਰੇ ਦਾ ਫੋਨ ਆਇਆ ਸੀ, ਕਾਹਲੀ ਕਾਹਲੀ ਆਪਣੇ ਜਾ ਕੇ ਦੇਖਣਾ ਪਊ।
ਡਿੱਗਿਆ ਪਿਆ ਕਹਿੰਦਾ
ਡਿੱਗਿਆ ਪਿਆ, ਇਹ ਚੱਕਿਆ ਵੀ ਨਹੀਂ
ਨਾ
ਐ ਦਾ
ਹੈਗਾ।
ਜ਼ਰੂਰ ਟੁੱਟਿਆ।
ਸਿਆਪਾ।
ਹੋਰ ਐਡਾ ਕੰਜਰ ਸਿਆਪਾ ਖਾਨਾ।
ਕਿੱਥੇ ਸਿਆਪਾ ਛੇੜਿਆ ਇਹਨੇ। ਨਾਲੇ ਮੈਨੂੰ ਕਿਹਾ ਵੀ ਨਾ ਆਪਣੇ ਨਾਲ ਰਲਾ, ਉਹੀ ਕੰਮ ਕਰਤਾ। ਹੁਣ ਬੈਠਾ ਰਹੂ ਮੰਜੇ ਤੇ, ਕਿਹੜਾ ਇਹਨਾਂ ਨੂੰ ਪੂਜੀ ਜਾਊਗਾ।